ਅੱਜ ਕੱਲ੍ਹ ਕਿਸੇ ਨੇ ਕੋਈ ਕੰਮ ਸ਼ੁਰੂ ਕਰਨਾ ਹੋਵੇ ਤਾਂ ਪਹਿਲਾਂ ਉਹ ਲੋਕੇਸ਼ਨ ਲੱਭਦਾ ਵੀ ਕਿਸੇ ਸ਼ਹਿਰ ਵੱਲ ਨੂੰ ਆਪਾਂ ਕੰਮ ਕਰਾਂਗੇ ਜਿੱਥੇ ਲੋਕਾਂ ਦੀ ਭੀੜ ਹੋਵੇ। ਪਰ ਆ ਬਾਈ ਭੀੜ ਚੋਂ ਨਿਕਲ ਕੇ ਆ ਕੇ ਪਿੰਡ ਦੇ ਵਿੱਚ ਕੰਮ ਸ਼ੁਰੂ ਕੀਤਾ ਤੇ ਇੱਥੇ ਹੀ ਇਹਨੇ ਭੀੜ ਲਾਤੀ। ਆਖਦੇ ਹੁੰਦੇ ਆ ਕੰਮ ਕਰਨ ਵਾਲੇ ਨੂੰ ਮੌਕੇ ਬਥੇਰੇ ਹੁੰਦੇ ਤੇ ਨਾ ਕਰਨ ਵਾਲੇ ਨੂੰ ਬਹਾਨੇ। ਤੇ ਆ ਬਾਈ ਨੇ ਸਿਰਾ ਲਾਇਆ, ਕੰਮ ਕੀਤਾ। ਤੇ ਤੁਸੀਂ ਦੇਖਿਓ ਟਰੈਕਟਰ ਮੋਡੀਫਿਕੇਸ਼ਨ ਵਾਲਾ ਬਾਈ ਕਪਤਾਨ ਆ। ਤੇ ਆਜੋ ਕਰਦੇ ਹਾਂ ਗੱਲਬਾਤ, ਦੇਖਦੇ ਰਹੋ। ਖੜ ਜਾ, ਕੈਮਰੇ ਦੀ ਕੁਆਲਿਟੀ ਵੀ ਦਿਖਾ ਦਈਏ। ਮੈਂ ਜਾਵਾਂ ਥੋੜ੍ਹਾ ਮੈਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਥੇ ਲੱਗਿਆ ਹੋਇਆ, ਠੀਕ ਹੈ।
ਹਾਂ, ਆ ਗਏ ਜੀ। ਬੈਕ ਤੇ ਫਿਰ ਹੈ ਨਾ ਪੇਟੀ ਵੱਡੀ ਸੀ ਬਾਈ, ਨਹੀਂ ਪਤਾ ਲੱਗਦਾ।
ਹਾਂ ਸਹੀ ਆ।
ਤੇ ਇਹ ਹੈਗਾ ਜੀ 2007 ਹੀ ਇਹ ਹੈ ਜੀ, ਤੁਸੀਂ ਆਖੋਗੇ।
2007।
ਹਾਂ, ਇਹਦੇ ਟਾਇਰ ਸੀ 13 ਦੇ ਆਉਂਦੇ ਸੀਗੇ, ਤੁਸੀਂ ਦੇਖੇ ਹੋਊਗਾ।
13 ਵਾਲੇ ਸੀ।
ਤੇ 2 ਸਪੀਡ ਹੀ ਹੁੰਦਾ ਤੇ ਡਬਲ ਕਲੱਚ ਵੀ ਨਹੀਂ ਸੀਗਾ ਉਦੋਂ ਇਹ ਟਰੈਕਟਰ।
ਠੀਕ ਹੈ।
ਹੁਣ ਮੰਨ ਲਓ ਬਾਈ ਜੀ, ਇਹਨੂੰ ਹੁਣ ਸਾਰੇ ਫਿਊਚਰ ਅੱਜ ਦੇ ਪਾ ਕੇ ਦੇਤੇ ਆਪਾਂ ਉਹਨਾਂ ਨੂੰ। ਆਹ ਦੇਖੋ ਤੁਸੀਂ, ਇਹਦੇ 3 ਸਪੀਡ ਕਰਤਾ, ਝੋਟਾ ਗੇਅਰ ਜਿਹੜਾ ਹੁਣ ਆਉਂਦਾ ਗਾ 24 ਦੇ ਵਿੱਚ, 3 ਸਪੀਡ ਹੈਵੀ ਲਿਫਟ ਕਪੈਸਿਟੀ ਬਾਈ ਜੀ ਹੁਣ ਵਾਲੀ।
ਅੱਛਾ ਅੱਛਾ, ਠੀਕ ਹੈ।
ਠੀਕ ਹੈ ਜੀ, ਸਾਈਡ ਗੇਅਰ ਹੋ ਗਏ ਕਿਉਂਕਿ ਸੈਂਟਰ ਦੇ ਵਿੱਚ ਆਉਂਦੇ ਸੀਗੇ, ਤੇ ਆਇਲ ਬ੍ਰੇਕਾਂ ਹੋ ਗਈਆਂ ਇਹਦੇ ਵਿੱਚ ਜੀ।
ਹੂੰ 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 ਹੂੰ। ਇਹ ਕਿਹੜਾ ਮਾਡਲ ਆ ਗਿਆ ਬਾਈ?
ਇਹ ਹੈਗਾ ਬਾਈ 2007 ਮਾਡਲ ਹੈ ਜੀ, 7 ਮਾਡਲ ਹੈ ਜੀ।
2007 ਮਾਡਲ ਆ। ਚਮਕ ਦਮਕ ਤਾਂ ਬਿਲਕੁਲ ਐਂ ਲੱਗਦੀ ਆ ਵੀ ਜਮਾ ਨਵਾਂ ਹੀ ਆ। ਸੈਲਫ ਮਾਰਾਂਗੇ, ਤੁਹਾਨੂੰ ਆਵਾਜ਼ ਵੀ ਦਿਖਾਵਾਂਗੇ।
ਹਾਂਜੀ,
ਤਾਂ ਤੁਸੀਂ ਇੱਕ ਵਾਰੀ ਬਾਈ ਮਾੜਾ ਜਿਹਾ ਨੇੜੇ ਤੋਂ ਦਿਖਾ ਦੇ ਪੇਂਟ ਦੀ ਕੁਆਲਿਟੀ। ਬਾਈ ਕੀ ਗਾਰੰਟੀ ਵਾਰੰਟੀ ਕਰਦੇ ਹੋ ਤੁਸੀਂ?
ਗਰੰਟੀ ਵਾਰੰਟੀ ਦਾ ਬਈ ਅਮਰੀਕਾ ਐ ਮੰਨ ਲਓ ਵੀ ਇਹ ਟਰੈਕਟਰ ਇਹ ਵੀ ਬਾਹਰ ਜਾਣਾ ਬਈ, ਇਹ ਕੈਨੇਡਾ ਜਾਣਾ ਗਾ ਇਹ ਵੀ।
ਹਾਂ ਹੂੰ ਹੂੰ
ਤੇ ਆਪਾਂ ਉਹਨਾਂ ਨੂੰ ਇਹ ਕਿਹਾ ਹੋਇਆ ਵੀ ਤੁਸੀਂ ਇਕੱਲਾ ਤੇਲ ਪਾਣੀ ਦਾ ਧਿਆਨ ਰੱਖਣਾ ਇਹਦਾ, ਵੀ ਇੰਜਨ ਦੇ ਵਿੱਚ ਤੇ ਤੇਲ ਪਾਣੀ ਚੈੱਕ ਕਰ ਲਿਓ, ਤੇ ਉੱਥੇ ਚਾਹੇ ਦੋ ਪੀੜ੍ਹੀਆਂ ਚਲਾਈ ਜਾਣ ਬਾਈ, ਕੰਪਲੇਂਟ ਨਹੀਂ ਦੇਊਗਾ ਟਰੈਕਟਰ ਇਹ।
ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਖੜੇ ਹਾਂ ਪਿੰਡ ਕੋਟਭਾਰਾ ਬਾਈ ਕਪਤਾਨ ਕੋਲੇ, ਤੇ ਬਹੁਤ ਵਧੀਆ ਲੱਗਿਆ, ਵਧਾਈਆਂ ਤੁਹਾਨੂੰ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਆਇਆਂ ਨੂੰ।
ਕਿਵੇਂ ਦਿਮਾਗ ਦੇ ਵਿੱਚ ਆਇਆ, ਦਿਲ ਦੇ ਵਿੱਚ ਆਇਆ ਵੀ ਇੰਨਾ ਪੈਸਾ ਆਪਾਂ ਪਿੰਡ ਦੇ ਵਿੱਚ ਹੀ ਲਾਉਣਾ? ਨਹੀਂ ਬੰਦਾ ਹਰੇਕ ਸ਼ਹਿਰ ਨੂੰ ਭੱਜਦਾ ਵੀ ਯਾਰ ਵੱਡੇ ਸ਼ਹਿਰ 'ਚ ਜਾਈਏ, ਉੱਥੇ ਕੰਮ ਵਧੀਆ ਚੱਲੂਗਾ, ਤੇ ਤੁਸੀਂ ਜਮਾਂ ਪਿੰਡ ਦੇ ਵਿੱਚ ਬੈਠੇ ਹੋ ਵਿਚਾਲੇ, ਤੇ ਕਿਵੇਂ ਮਨ 'ਚ ਆਇਆ ਫਿਰ ਇਹ?
ਹਾਂਜੀ ਹਾਂਜੀ। ਇਹ ਬਾਈ ਜੀ ਪਹਿਲਾਂ ਆਪਾਂ ਤਲਵੰਡੀ ਸਾਬੂ ਸੀ ਆਪਣੀ ਵਰਕਸ਼ਾਪ ਜੀ, ਤੇ
ਠੀਕ ਆ, ਤਲਵੰਡੀ ਤੋਂ ਇੱਧਰ ਨੂੰ ਆਏ ਲੋਕ।
ਹਾਂ ਆਪਾਂ ਸ਼ਹਿਰ ਚੋਂ ਪਿੰਡ ਚ ਆ ਗਏ।
ਮੈਂ ਉਹੀ ਕਹਿੰਦਾ ਵੀ ਪਿੰਡ ਚੋਂ ਸ਼ਹਿਰ ਨੂੰ ਤਾਂ ਜਾਂਦੇ ਦੇਖੇ ਆ, ਤੁਸੀਂ ਸ਼ਹਿਰ ਤੋਂ ਪਿੰਡ ਨੂੰ ਆਏ ਆ।
ਬਸ ਬਈ ਸਿਸਟਮ ਇਹ ਸੀ, ਚਲੋ ਵੀ ਆਪਾਂ ਬਾਈ ਹਨਾ ਜਿਵੇਂ ਮੂਸੇ ਵਾਲੇ ਨੂੰ ਸਾਰੇ ਫੋਲੋ ਕਰਦੇ ਆ ਹਨਾ, ਤੇ ਬਸ ਉਹ ਬਾਈ ਦੀ ਗੱਲ ਮੈਨੂੰ ਹਿੱਟ ਕਰ ਗਈ ਵੀ ਯਾਰ ਬਾਈ ਨੇ ਮੂਸੇ ਆਉਣ ਲਾਤੀ ਸੀ ਇੰਡਸਟਰੀ ਸਾਰੀ ਹਨਾ ਬਾਈ।
ਹੂੰ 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 ਹੂੰ
ਤੇ ਚਲੋ ਇੱਥੋਂ ਦੀ ਇੰਡਸਟਰੀ ਤਾਂ ਆਉਂਦੀ ਹੁੰਦੀ ਸੀ, ਗੋਰੇ ਕਾਲੇ ਵੀ ਮੈਂ ਕਹਿਣਾ ਮੂਸੇ ਆ ਗਏ।
ਹੂੰ
ਤੇ ਉਹ ਚੀਜ਼ ਮੈਨੂੰ ਲੱਗੀ ਵੀ ਬਾਈ ਮਤਲਬ ਇੱਕ ਤਰ੍ਹਾਂ ਵੀ ਬਾਈ ਨੇ ਇਹ ਚੀਜ਼ ਕਰਤੀ ਯਾਰ ਆਪਾਂ ਵੀ ਇਹੀ ਕਰਨੀ ਹੈ, ਵੀ ਚਾਹੇ ਕੰਮ ਸਲੋਅ ਚੱਲ ਪਏ, ਥੋੜ੍ਹਾ ਚੱਲ ਪਏ, ਕਿਵੇਂ ਹੋ ਜੇ, ਵੀ ਆਪਾਂ ਆਪਦੇ ਪਿੰਡ ਨੂੰ ਪ੍ਰਮੋਟ ਕਰਨਾ ਗਾ।
ਹੂੰ ਹੂੰ ਬਿਲਕੁਲ। ਇੱਕ ਆਹ ਤੁਸੀਂ ਜਮਾ ਬ੍ਰਾਂਡ ਬਣਾਤਾ ਕਪਤਾਨ ਮੋਡੀਫਿਕੇਸ਼ਨ, ਠੀਕ ਆ, ਕਿਸਾਨਾਂ ਦੀ ਪਹਿਲੀ ਪਸੰਦ।
ਹਾਂਜੀ ਹਾਂਜੀ ਹਾਂਜੀ
ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਜਦੋਂ ਸ਼ੌਂਕ ਵਾਸਤੇ ਕੋਈ ਪੈਸਾ ਵੀ ਲਾਉਂਦਾ ਤਾਂ ਉਹਦਾ ਮੁੱਲ ਵੀ ਪਵੇ, ਚੀਜ਼ ਬਣੇ ਵੀ, ਦਿਸੇ ਵੀ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਇਹਦੀ ਗੱਲ ਕਰੀਏ ਆਪਾਂ, ਇਹ ਕਿਹੜਾ ਮਾਡਲ ਆ ਤੇ ਬਈ ਕਿੱਥੇ ਜਾਣਾ ਇਹ?
ਦਿਸੇ ਲੱਗਦਾ ਬਸ। ਹਾਂ ਠੀਕ ਹੈ ਜੀ। ਇਹ 2023 ਮਾਡਲ ਆ ਬਾਈ, ਇਹ ਤਾਂ ਨਵੇਂ ਸੀ ਟਰੈਕਟਰ ਜੀ।
ਜੀ ਇਹ ਨਵਾਂ ਸੀ, ਇਹਦੇ ਵਿੱਚ ਤੁਸੀਂ ਕੀ ਕੀ ਕੀਤਾਗਾ?
ਹਾਂ, ਇਹ ਜੀ ਕਸਟਮਰ ਦੀ ਰਿਕੁਆਇਰਮੈਂਟ ਸੀ ਬਾਈ ਅਮਰੀਕਾ, ਇੱਕ ਤਾਂ ਸਾਰਾ ਕਰੋਮ ਵਰਕ ਕਰਵਾਉਣਾ ਸੀ ਉਹਨਾਂ ਨੇ।
ਅੱਛਾ, ਕ੍ਰੋਮ ਵਰਕ ਆ ਗਿਆ।
ਕਰੋਮ ਵਰਕ ਮੰਨ ਲਓ ਜਿਵੇਂ ਹੁਣ ਮੂਹਰੇ ਹੋ ਗਿਆ ਆਪਣਾ ਬੰਪਰ ਲੱਗਿਆ ਜੀ, ਫਿਰ ਇਹਦੇ ਅਲਾਏ ਹੋ ਗਏ ਜੀ, ਆਪਣੇ ਟਾਇਰ ਚੌੜੇ ਹੋ ਗਏ, ਵਿੱਚ ਅਲਾਏ ਪਾਏ ਆ ਇਹਦੇ ਆਪਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਮੰਨ ਕੇ ਚਲੋ ਬਾਕੀ ਆਹ ਸਲੈਂਸਰ ਵਗੈਰਾ ਹੋ ਗਿਆ ਜੀ, ਪਿੱਛੇ ਲਿੰਕਾਂ, ਹੁੱਕ, ਸਾਰਾ ਕੁਝ ਕਰੋਮ ਚ ਰੈਡੀ ਕਰ ਲਿਆ।
ਠੀਕ ਹੈ, ਆਹ ਚੀਜ਼ ਜਮਾ ਸਾਫ਼ ਹੀ ਕਰਤੀ, ਪਲੇਨ ਹੀ ਕਰਤੀ, ਉੱਪਰ ਕੁਝ ਦਿਖਣੀ ਨਹੀਂ।
ਹਾਂ, ਬਸ ਉਹਨਾਂ ਦੀ ਬਸ ਇੱਛਾ ਸੀ, ਉਹ ਕਹਿੰਦੇ ਵੀ ਇਹਨੂੰ ਆਪਾਂ ਹੀ ਸਾਫ਼ ਰੱਖਣਾ ਟਰੈਕਟਰ ਨੂੰ।
ਅੱਛਾ, ਜ਼ਿਆਦਾਤਰ ਬਈ ਹੁਣ ਜਿਵੇਂ ਟਰੈਕਟਰਾਂ ਦਾ ਹੋ ਜਾਂਦਾ, ਜਿਵੇਂ ਆਹ ਟਾਇਰ ਆ ਗਿਆ ਨਾ, ਇੱਕ ਟਾਇਰ ਇੱਧਰ ਫਿਰਦਾ, ਇੱਕ ਉੱਧਰ ਫਿਰਦਾ, ਇਹਦੀ ਤੁਸੀਂ ਜਮਾ ਇੱਕ ਸਸਪੈਂਸ਼ਨ ਜਮਾ ਸੇਮ ਬਣਾਈ ਹੋਈ ਆ, ਹਨਾ, ਕੋਈ ਫਰਕ ਨਹੀਂ।
ਹਾਂਜੀ, ਸੇਮ ਬਣਾਈ ਹੈ ਬਾਈ, ਵੀ ਸੋਹਣਾ ਲੱਗਦਾ ਬਾਈ ਅਮਰੀਕ।
ਤੇ ਇਹਦੇ ਅਲਾਏ ਵੀ ਬਈ ਬਣਾਏ ਹੋਏ ਆ, ਆਹ ਅਲਾਏ।
ਹੈ ਜੀ? ਹਾਂਜੀ, ਅਲਾਈ ਵੀ ਬਣਾਏ ਹੋਏ ਆ ਸਾਰੇ ਬਾਈ ਪੂਰੇ।
ਅੱਛਾ ਬਾਈ, ਆਹ ਦਿਖਾ ਦੀ ਇੱਧਰ ਵੀ ਲਿਆ ਕੇ ਅਲਾਏ।
ਹਾਂਜੀ ਹਾਂਜੀ। ਤੇ
ਇਹਦਾ ਕੋਈ ਐਂ ਤਾਂ ਨਹੀਂ ਹੈਗੀ ਦਿੱਕਤ ਤਾਂ ਨਹੀਂ ਹੈਗੀ ਬਈ ਜਿਵੇਂ ਹੁਣ ਦੂਜੇ ਰਿਮ ਹੁੰਦੇ ਆਪਣੇ?
ਬਾਈ ਦੂਸਰੇ ਰਿਮਾਂ ਨਾਲੋਂ ਬਾਈ ਅਮਰੀਕ ਇਹ ਤੁਸੀਂ ਦੇਖੋ ਵੀ ਮੋਟੇ ਨੇ ਜੀ, ਉਹਦੇ ਨਾਲ ਇਹਨਾਂ ਦੀ ਜਿਹੜੀ ਮਜ਼ਬੂਤੀ ਹੈ ਜੀ ਆਮ ਰਿਮ ਨਾਲੋਂ ਕਿਤੇ ਜ਼ਿਆਦਾ ਹੈਗੀ।
ਹਾਂ, ਕਿਤੇ ਜ਼ਿਆਦਾ।
ਹਾਂਜੀ, ਬਹੁਤ ਜ਼ਿਆਦਾ। ਤੇ ਬਾਕੀ ਤੁਸੀਂ ਕੁਆਲਿਟੀ ਦੇਖੋ, ਫਿਨਿਸ਼ਿੰਗ ਬਾਈ, ਜਿਵੇਂ ਕਹਿੰਦੇ ਹੁੰਦੇ ਨੇ ਵੀ ਮਤਲਬ ਇੱਕ ਅਲਾਈ ਦੀ ਜਿਹੜੀ ਲੁੱਕ ਆਉਂਦੀ ਹੈ, ਜਿਵੇਂ ਰੂਬੀਕੌਨ ਜਾਂ ਵੱਡੀਆਂ ਗੱਡੀਆਂ ਦੇ ਹੁੰਦੇ ਨੇ, ਉਹ ਲੁੱਕ ਹੈ।
ਹੂੰ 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 ਉਸ ਨੂੰ ਉਹ ਲੁੱਕ ਆ ਜਾਂਦੀ।
ਇਹ ਨਹੀਂ ਹੈਗੀ ਬਾਈ ਵੀ ਇਕੱਲਾ ਅਲਾਈ ਹੈ, ਫਿਨਿਸ਼ਿੰਗ ਵੀ ਹੈ।
ਇਹ ਬਾਹਰ ਜਾਣਾ ਕਿ ਇੱਥੇ ਰੱਖਣਾ ਬਾਈ ਹੋਰਾਂ ਨੇ?
ਇਹ ਟਰੈਕਟਰ ਇੱਥੇ ਇੰਡੀਆ ਹੀ ਰਹੂਗਾ ਬਾਈ, ਹੈ ਬਾਹਰੋਂ ਆ ਬਾਈ, ਦੂਜਾ ਟਰੈਕਟਰ ਆ ਗਿਆ ਇਹਨਾਂ ਦਾ ਆਪਣੇ ਕੋਲੇ।
ਅੱਛਾ, ਇੰਡੀਆ ਰਹਿਣਾ। ਅੱਛਾ, ਵੀ ਉਹਨਾਂ ਨੇ ਬਾਈ ਹੋਰਾਂ ਨੇ ਮਿਹਨਤਾਂ ਕਰਕੇ ਤਾਂ ਪੈਸਾ ਕਮਾਇਆ, ਤਾਂ ਹੁਣ ਆਪਦੇ ਸ਼ੌਂਕ ਪੂਰੇ ਕਰ ਰਹੇ ਆ।
ਹਾਂ,
ਹਾਂ, ਸ਼ੌਂਕ ਨੂੰ।
ਸ਼ੌਂਕ ਨੂੰ ਬਾਈ ਇਹ ਬਸ ਉਹਨੂੰ ਸ਼ੌਂਕ ਆ ਉਹਨਾਂ ਨੂੰ, ਬਸ ਵੀ ਕਲੈਕਸ਼ਨ ਕਰੀ ਜਾਂਦੇ ਆ ਆਪਦੀ, ਇੱਕ ਕਲੈਕਸ਼ਨ ਬਣਾਈ ਜਾਂਦੇ ਨੇ।
ਹਾਂ ਹਾਂ, ਹੁਣ ਆਪਾਂ ਉਹਦੇ ਕੋਲੇ ਚੱਲੀਏ, ਸ਼ਿਵਰਾਜ ਕੋਲੇ।
ਹਾਂਜੀ
ਇਹਦੀ ਆਵਾਜ਼ ਦਿਖਾ ਦਈਏ ਇੱਕ ਵਾਰੀ ਸਟਾਰਟ ਕਰਕੇ,
ਹਾਂਜੀ ਹਾਂਜੀ ਬਾਈ, ਦਿਖਾ ਦਿੰਦੇ ਆ ਜ਼ਰੂਰ।
ਮਾਰਿਓ ਸੈਲਫ ਇਹਦਾ। ਤੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਨਾਲ ਨਾਲ ਸ਼ੇਅਰ ਵੀ ਕਰਦੇ ਰਹੋ। ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂਗੇ, ਸਾਰੇ ਟਰੈਕਟਰ ਦਿਖਾਵਾਂਗੇ ਤੇ ਕੀ ਕੀ ਅਪਡੇਟ ਕੀਤੀ ਹੋਈ ਆ। ਇਹ ਤੇ ਆ ਜਾਓ ਬਾਈ ਕਪਤਾਨ।
ਇਹ ਬਾਈ ਹਾਰਲੇ ਵਾਂਗੂ ਅੱਡ ਅੱਡ ਸਟਾਕ ਮਾਰਦਾ ਇਹ, ਜਿਵੇਂ ਉਹ ਮਤਲਬ ਹਾਰਲੇ ਵਾਲਾ ਵੱਜਦਾ ਸਲੈਂਸਰ ਇਹ।
ਹਾਂ, ਅੱਛਾ, ਹਾਂ ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜਾ ਮਾਡਲ ਆ ਗਿਆ ਬਾਈ?
ਇਹ ਹੈਗਾ ਬਾਈ 2007 ਮਾਡਲ ਹੈ ਜੀ, 7 ਮਾਡਲ ਹੈ ਜੀ।
2007 ਮਾਡਲ ਆ। ਚਮਕ ਦਮਕ ਤਾਂ ਬਿਲਕੁਲ ਐਂ ਲੱਗਦੀ ਆ ਵੀ ਜਮਾ ਨਵਾਂ ਹੀ ਆ।
ਹਾਂਜੀ,
ਸੈਲਫ ਮਾਰਾਂਗੇ, ਤੁਹਾਨੂੰ ਆਵਾਜ਼ ਵੀ ਦਿਖਾਵਾਂਗੇ। ਤਾਂ ਤੁਸੀਂ ਇੱਕ ਵਾਰੀ ਬਾਈ ਮਾੜਾ ਜਿਹਾ ਨੇੜੇ ਤੋਂ ਦਿਖਾ ਦੇ ਪੇਂਟ ਦੀ ਕੁਆਲਿਟੀ। ਬਾਈ ਕੀ ਗਾਰੰਟੀ ਵਾਰੰਟੀ ਕਰਦੇ ਹੋ ਤੁਸੀਂ?
ਗਰੰਟੀ ਵਾਰੰਟੀ ਦਾ ਬਈ ਅਮਰੀਕਾ ਐ ਮੰਨ ਲਓ ਵੀ ਇਹ ਟਰੈਕਟਰ ਇਹ ਵੀ ਬਾਹਰ ਜਾਣਾ ਬਈ, ਇਹ ਕੈਨੇਡਾ ਜਾਣਾ ਗਾ ਇਹ ਵੀ।
ਹਾਂ ਹੂੰ ਹੂੰ
ਤੇ ਆਪਾਂ ਉਹਨਾਂ ਨੂੰ ਇਹ ਕਿਹਾ ਹੋਇਆ ਵੀ ਤੁਸੀਂ ਇਕੱਲਾ ਤੇਲ ਪਾਣੀ ਦਾ ਧਿਆਨ ਰੱਖਣਾ ਇਹਦਾ, ਵੀ ਇੰਜਣ ਦੇ ਵਿੱਚ ਤੇ ਤੇਲ ਪਾਣੀ ਚੈੱਕ ਕਰ ਲਿਓ, ਤੇ ਉੱਥੇ ਚਾਹੇ ਦੋ ਪੀੜ੍ਹੀਆਂ ਚਲਾਈ ਜਾਣ ਬਾਈ, ਕੰਪਲੇਂਟ ਨਹੀਂ ਦੇਊਗਾ ਟਰੈਕਟਰ ਇਹ।
ਹੂੰ ਬਿਲਕੁਲ। ਇਹ ਦੁਬਾਰਾ ਦੱਸ ਦਈਏ ਮਾਡਲ ਬਾਈ ਕਿੰਨਾ?
2007 ਮਾਡਲ ਹੈ ਜੀ। ਹਾਂ, 7 ਮਾਡਲ ਹੈ ਜੀ।
2007 ਮਾਡਲ ਆ। ਤੁਸੀਂ ਦੇਖੋ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਤੇਲ ਦਾ ਫੰਬਾ ਥੰਧਿਆਈ ਵੀ ਹੈ ਨਹੀਂ ਕਿਤੇ ਆਸੇ ਪਾਸੇ, ਹੈ ਨਾ।
ਨਾ ਨਾ ਜੀ, ਜਮਾ ਹੀ ਨਹੀਂ ਥੰਧਿਆਈ ਤਾਂ ਬਾਈ। ਬਾਕੀ ਤੁਸੀਂ ਚਲਾ ਕੇ ਵੀ ਦੇਖਿਆ ਬਾਈ ਅਮਰੀਕਾ, ਇਹ ਮਾੜਾ ਤੁਸੀਂ ਵੀ ਦੱਸੋ ਵੀ ਕਿਵੇਂ ਫੀਲ ਆਈ ਤੁਹਾਨੂੰ ਟਰੈਕਟਰ ਦੀ
ਹਾਂ ਹਾਂ ਹਾਂ, ਬਿਲਕੁਲ। ਮੈਂ ਕਹਿੰਦਾ ਬਾਈ, ਮੈਂ ਤਾਂ ਹੁਣ ਜੇ ਮੈਂ ਦੱਸੂਗਾ ਬਾਈ ਵਰਗੇ ਜੇ ਆਪ ਆਉਣਗੇ ਤਾਂ ਆਪ ਚਲਾ ਕੇ ਦੇਖਣ, ਮੈਂ ਤਾਂ ਕਹਿੰਦਾ ਨਾ ਵੀ ਜਮਾਂ ਮੈਂ ਕਹਿੰਦਾ ਨਵੇਂ ਤੋਂ ਵੀ ਜ਼ਿਆਦਾ ਜਿਹੜੀ ਪਰਫਾਰਮੈਂਸ ਇਹਦੀ ਵਧੀਆ।
ਦੇਖਣ? ਹਾਂਜੀ,
ਤੇ ਹੁਣ ਇੱਕ ਵਾਰੀ ਆਪਾਂ ਸੈਲਫ ਫੇਰ ਮਾਰ ਦਿੰਦੇ ਹਾਂ।
ਹਾਂ ਹਾਂ, ਮਾਰ ਦਿਓ ਬਾਈ।
ਕੱਲੀ ਕੱਲੀ ਚੀਜ਼ ਤੇ ਰੀਹ ਲਾਈ ਹੋਈ ਆ। ਇੱਧਰ ਵੀ ਦਿਖਾ ਦੇ ਸਲੈਂਸਰ ਕੰਨੀ।
2007 ਮਾਡਲ ਤੇ ਧੂੰਆਂ ਬਿਲਕੁਲ ਵੀ ਨਹੀਂ। ਇਹ ਹੈ ਕਪਤਾਨ ਦੇ ਕੋਕੇ ਲਾਏ ਹੋਏ।
ਹਾਂਜੀ ਹਾਂਜੀ, ਬਸ ਬਾਈ।
ਤੇ ਇਹਦੇ ਵਿੱਚ ਬਾਈ ਹੁਣ ਆਪਾਂ ਇਹਦਾ ਦਿਖਾ ਦਈਏ ਨਾ ਸਕਰੀਨ ਦਾ।
ਹਾਂਜੀ, ਉੱਪਰ ਆ ਗਿਆ ਜੀ ਇਹ ਮੈਂ ਦਿਖਾ ਦਿੰਦਾ ਜੀ।
ਹਾਂ
ਇਹ ਆਪਣਾ ਬਾਕੀ ਇਹਦਾ ਨੀਚੇ ਨੀਚੇ ਹੋ ਗਿਆ ਜੀ। ਪਹਿਲਾਂ ਤਾਂ ਮਕੈਨੀਕਲ ਹੋਇਆ ਟੋਟਲ ਟਰੈਕਟਰ ਦਾ ਕੰਮ ਜੀ, ਉਸ ਤੋਂ ਬਾਅਦ ਮੰਨ ਕੇ ਚਲੋ ਆਪਣਾ ਪੇਂਟ ਜੌਬ ਹੋਈ ਹੈ।
ਹਾਂ ਹਾਂ, ਠੀਕ ਹੈ।
ਤੇ ਪੇਂਟ ਜੌਬ ਦੇ ਵਿੱਚ ਆਪਾਂ ਇਹ ਧਿਆਨ ਰੱਖਦੇ ਹਾਂ ਬਾਈ ਜੀ ਵੀ ਬੰਦੇ ਨੂੰ ਜੱਜਮੈਂਟ ਨਾ ਆਵੇ ਵੀ ਇਹ ਪੇਂਟ ਹੋਇਆ ਟਰੈਕਟਰ ਹੈ ਜਾਂ ਓਰੀਜਨਲ ਹੈ, ਬਸ ਇਹ।
ਹੂੰ ਹੂੰ ਹੂੰ। ਇੱਕ ਤੁਸੀਂ ਉਧਰ ਸੁੱਚ ਲਾਉਂਦੇ ਹੁੰਦੇ ਯਾਰ, ਉਹ ਮੈਨੂੰ ਬੜਾ ਘੈਂਟ ਕੰਮ ਲੱਗਿਆ ਇਹਦਾ ਸੁੱਚ ਵਾਲਾ।
ਹਾਂਜੀ ਹਾਂਜੀ,
ਇੱਧਰ ਵੀ ਦਿਖਾ ਦੇ ਸਾਹਮਣੇ ਤੋਂ ਚਹਿਲ ਫਾਰਮ।
ਹਾਂ, ਇਹ ਅੱਗੇ ਬੰਪਰ ਆ ਗਿਆ ਜੀ। ਹਾਂ, ਇਹ ਉਹਨਾਂ ਦਾ ਗੋਤ ਆ ਗਿਆ ਜੀ।
ਚਹਿਲ ਸਾਹਿਬ ਨੂੰ ਮੁਬਾਰਕਾਂ ਦਿੰਦੇ ਆ ਪਹਿਲਾਂ ਹੀ ਪਹੁੰਚਣ ਤੋਂ।
ਹਾਂਜੀ ਹਾਂਜੀ, ਬੜਾ ਬਾਈ ਮਾਰੀ ਕੈਮਰਾ।
ਆਹ ਬਾਈ ਕਾਹਦੇ ਲਈ ਆ ਇਹ?
ਇਹ ਆ ਗਈ ਜੀ ਆਪਣੀ ਮਤਲਬ ਆਟੋ ਸੁੱਚ ਹੈ, ਕੰਬਾਈਨਾਂ ਦੇ ਵਿੱਚ ਆਉਂਦੀ ਹੁੰਦੀ ਸੀ ਜੀ, ਵੀ ਇਹਦੇ ਨਾਲ ਕਦੇ ਵੀ ਸ਼ਾਰਟ ਸਰਕਟ ਹੁੰਦਾ ਟਰੈਕਟਰ ਦੇ ਵਿੱਚ ਜੀ, ਤਾਂ ਆਪਾਂ ਮਤਲਬ ਛੇਤੀ ਬੈਟਰੀ ਨਹੀਂ ਲਹਿੰਦੀ।
ਹੂੰ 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 ਹੂੰ,
ਤਾਂ ਇਹਨੂੰ ਇੱਥੋਂ ਕੱਟ ਦਿਓ ਜੀ, ਪੂਰੀ ਸਪਲਾਈ ਕੱਟੀ ਜਾਊ, ਬੈਟਰੀ ਕੱਟੀ ਜਾਊ, ਕਹਿਣ ਦਾ ਭਾਵ।
ਠੀਕ ਹੈ। ਸੈਲਫ ਵੀ ਵੱਖਰਾ ਲਾਇਆ ਹੋਇਆ ਇਹਦਾ।
ਹਾਂ, ਸੈਲਫ ਵੀ ਹੁਣ ਵਾਲਾ ਜਿਹੜਾ ਹੁਣ ਵਾਲਾ ਨਵਾਂ ਸੈਲਫ ਹੁੰਦਾ ਜਿਹੜਾ ਜੀ, ਉਹ ਵਾਲਾ ਲਾਇਆ ਹੋਇਆ।
ਉਹ ਲਾਤਾ ਤਾਂ ਕਰਕੇ ਉਹ ਰਾਊਂਡ ਵਾਲਾ ਕੰਮ ਜਾਂ ਹੈ ਨਹੀਂ ਹੈ ਨਾ, ਬਾਹਲਾ ਰਾਊਂਡ ਜਾ ਜੀਗਾ।
ਹਾਂ, ਰਾਉਂਡ ਨਾ ਲਵੇ ਜੀ ਸਾਰਾ ਸਿਸਟਮ।
ਹੂੰ ਹੂੰ ਹੂੰ
ਬਾਕੀ ਆਹ ਵੀ ਬਈ ਅਮਰੀਕਾ ਜਿਵੇਂ ਆਹ ਓਰੀਜਨਲ ਜਿਵੇਂ ਹੁਣ ਆਉਂਦੀਆਂ ਕੰਪਨੀ ਚੋਂ, ਇਹ ਚੀਜ਼ਾਂ ਬਣਾ ਕੇ ਲਾਈਆਂ ਨੇ, ਕਿਉਂਕਿ ਡਬਲ ਪੰਪ ਤਾਂ ਉਦੋਂ ਆਉਂਦਾ ਨਹੀਂ ਹੁੰਦਾ ਸੀ।
ਹੂੰ, ਆਉਂਦਾ ਹੀ ਨਹੀਂ ਸੀਗਾ। ਹਾਂ,
ਸਾਰਾ ਸਿਸਟਮ ਮਤਲਬ ਤੁਹਾਨੂੰ ਲੱਗੂਗਾ ਨਹੀਂ ਕਿਤੋਂ ਵੀ, ਜੈਨੂਅਨ ਵਾਂਗੂ ਹੀ ਸਾਰੀ ਫਿਟਿੰਗ ਹੋਈ ਹੋਈ ਹੈ ਟਰੈਕਟਰ ਦੀ A to Z ਜੀ।
ਹੂੰ ਹੂੰ, ਕੋਈ ਚੀਜ਼ ਦੀ। ਹੁਣ ਇਹਦੇ ਬਾਰੇ ਬਾਈ ਦੱਸਿਓ ਮਾੜਾ ਜਿਹਾ, ਇਹ ਕਿੰਨੇ ਕੁ ਤਰ੍ਹਾਂ ਦੇ ਆ ਜਾਂਦਾ ਆਪਣੇ ਕੋਲ ਸਿਸਟਮ ਜਿਹੜੀ?
ਇਹ ਆਪਣੇ ਕੋਲੇ ਡਾਊਨ ਸੀਲਿੰਗ ਵਗੈਰਾ ਜੀ, ਅਦਲੀਪ ਛੱਡੀ ਪੁੱਤ ਮਾੜਾ ਜਿਹਾ।
ਹਾਂ, ਚਲਾ ਦੇ ਨਾਲ ਨਾਲ।
ਹਾਂਜੀ, ਇਹ ਆ ਗਿਆ ਜੀ ਆਪਣੇ ਕੋਲੇ। ਇਹਦੇ ਮੇਨ ਬਾਈ ਆਪਣਾ ਅਮਰੀਕ ਜਿਵੇਂ ਕਹਿੰਦੇ ਹੁੰਦੇ ਆ ਵੀ ਪੈਰ ਬਾਈ ਇੱਥੋਂ ਹੀ ਲੱਗੇ ਆਪਣੇ ਸਟਾਰਟਿੰਗ ਦੇ ਵਿੱਚ।
ਅੱਛਾ, ਇੱਥੋਂ ਸਟਾਰਟਿੰਗ ਇੱਥੋਂ।
ਇਹ ਆਪਣਾ ਜਿਵੇਂ ਜੱਦੀ ਪੁਸ਼ਤੀ ਕੰਮ ਵਾਲੀ ਗੱਲ ਹੋ ਗਈ ਵੀ ਜਦੋਂ ਮੈਂ ਸਟਾਰਟਅਪ ਕੀਤਾ ਸੀ, ਡਾਊਨ ਸੀਲਿੰਗ ਦਾ ਸਟਾਰਟ ਕੀਤਾ ਸੀ ਬਾਈ ਉਹ ਤੇ ਮਿਊਜ਼ਿਕ ਦਾ ਇੱਥੋਂ ਮੈਂ ਸਟਾਰਟ ਕੀਤਾ ਸੀ।
ਹਾਂ, ਇੱਥੋਂ ਸ਼ੁਰੂ ਹੋਇਆ ਸੀਗਾ ਕੰਮ ਮਿਊਜ਼ਿਕ ਦਾ।
ਚਲੋ ਹੌਲੀ ਹੌਲੀ ਇਹ ਚੀਜ਼ਾਂ ਹੁਣ ਰੀਸਟੋਰ ਤੱਕ ਆ ਗਏ।
ਹੁਣ ਚੱਲ ਰਿਹਾ ਮਿਊਜ਼ਿਕ ਦਾ ਵੀ?
ਹਾਂ ਹਾਂ, ਇਹ ਤਾਂ ਮੇਨ ਹੈ।
ਇਹ ਤਾਂ ਨਹੀਂ ਹੈਗਾ? ਅੱਛਾ, ਇਹ ਮੇਨ ਉਹੀ ਆ।
ਨਹੀਂ ਨਹੀਂ, ਇਹ ਤਾਂ ਮੇਨ ਆਪਣਾ, ਇਹਨੂੰ ਨਹੀਂ ਭੁੱਲਦੇ ਆਪਾਂ, ਇਹ ਤਾਂ ਮੇਨ ਹੈ।
ਠੀਕ ਆ, ਠੀਕ ਆ, ਮੇਨ ਇਹੀ ਆ ਵੀ।
ਹਜੇ ਵੀ ਟਰੈਕਟਰ ਬੁਕਿੰਗ ਆਪਣੇ ਕੋਲ ਜਿਹੜੇ ਨਵੇਂ ਟਰੈਕਟਰ ਆਉਂਦੇ ਨੇ ਬਾਈ, ਮਤਲਬ ਪੁਰਾਣੇ ਦਾ ਰੀਸਟੋਰ ਕਰਦੇ ਆ, ਨਵੇਂ ਆਪਣੇ ਇਸੇ ਕੰਮ ਵਾਸਤੇ ਹੀ ਆਉਂਦੇ ਨੇ, ਉੱਪਰਲੀ ਮੋਡੀਫਿਕੇਸ਼ਨ ਵਾਸਤੇ।
ਹਾਂ, ਹੂੰ ਹੂੰ। ਵੈਸੇ ਤਾਂ ਤੁਹਾਨੂੰ ਸਾਰੇ ਜਾਣਦੇ ਹੀ ਆ, ਪਰ ਜਿਹੜੇ ਆਪਣੇ ਚੈਨਲ ਦੇ ਜ਼ਰੀਏ ਨਵੇਂ ਭਰਾ ਜੁੜਨਗੇ, ਤੁਹਾਨੂੰ ਦੇਖਣਗੇ, ਤਾਂ ਇੱਕ ਵਾਰੀ ਆਪਣਾ ਚੈਨਲ ਦਾ ਲਿੰਕ ਦੱਸ ਦਿਓ ਵੀ ਕਿਹੜੇ ਚੈਨਲ ਦੇ ਉੱਤੇ ਤੁਹਾਡੀ ਅਪਡੇਟ ਆਉਂਦੀ ਆ।
ਹਾਂਜੀ ਹਾਂਜੀ, ਆਪਣੀ ਬਾਈ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਇੰਸਟਾਗ੍ਰਾਮ ਦੇ ਉੱਤੇ, YouTube ਤੇ, Facebook ਦੇ ਉੱਪਰ ਆਪਣਾ, ਤੁਸੀਂ ਉਹਦੇ ਤੇ ਜਾ ਕੇ ਸਾਰੇ ਆਪਣੇ ਮਤਲਬ ਪਿਛਲੇ 600 ਤੋਂ ਪਲੱਸ ਰੀਲਾਂ ਪਾਈਆਂ ਹੋਈਆਂ ਬਈ ਆਪਣੀਆਂ, ਸਾਰਾ ਕੰਮ ਚੈੱਕ ਕਰ ਸਕਦੇ ਹੋ, ਕਿਵੇਂ ਕਿਵੇਂ ਕੰਮ ਹੈ, ਕਿਹੜੇ ਕਿਹੜੇ ਬੰਦੇ ਆਪਣੇ ਤੋਂ ਕੰਮ ਕਰਾ ਕੇ ਲੈ ਕੇ ਗਏ ਨੇ ਹੁਣ ਤੱਕ, ਤੇ ਸਾਰਾ ਉਹਦੇ 'ਚ ਡਿਟੇਲ ਆ ਬਈ, ਉਹਨੂੰ ਖੋਲ ਕੇ ਚੈੱਕ ਕਰ ਸਕਦਾ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਜੀ।
ਹਾਂ ਹਾਂ ਹਾਂ, ਸਾਰੀਆਂ ਮੈਂ। ਹਾਂ, ਇਹਦੀ ਬੈਕ ਸਾਈਡ ਤੋਂ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ ਹਾਂਜੀ, ਇਹ ਵੀ ਮੰਨ ਕੇ ਉਹਨਾਂ ਦੀ ਰਿਕੁਆਇਰਮੈਂਟ ਸੀਗੀ ਜੀ, ਇਹ ਜਿਵੇਂ ਵੀ ਉਹਨਾਂ ਨੇ ਇੱਛਾ ਮੁਤਾਬਕ ਤਿਆਰ ਕੀਤੀਆਂ ਇਹ ਚੀਜ਼ਾਂ।
ਆ ਜਾ ਬਾਈ ਇੱਧਰ। ਠੀਕ ਹੈ,
ਉਹਨਾਂ ਨੂੰ ਇਹ ਕਿਸਾਨ ਦੀ ਫੋਟੋ ਚਾਹੀਦੀ ਸੀ ਇੱਕ।
ਠੀਕ ਹੈ। ਉੱਪਰ।
ਬਾਕੀ ਆ ਉਹਨਾਂ ਦੀ ਫਰਮ ਹੈ ਜੀ ਕੈਨੇਡਾ ਦੇ ਵਿੱਚ, ਬਿਲਡਰ ਨੇ ਉਹ ਆ ਬਣਾਉਂਦੇ ਆ, ਮਤਲਬ ਬਿਲਡਿੰਗਾਂ ਬਣਾਉਂਦੇ ਨੇਗੇ, ਘਰ ਬਣਾਉਂਦੇ ਨੇ।
ਅੱਛਾ, ਠੀਕ ਹੈ। ਅੰਪਾਇਰ ਫਾਰਮਿੰਗ।
ਹਾਂ, ਇਹ ਉਹਨਾਂ ਦਾ ਲੋਗੋ ਹੈ, ਇਹ ਉਹਨਾਂ ਨੇ ਲਵਾਇਆ ਸੀ।
ਹੂੰ, ਉੱਪਰ ਵੀ ਬੱਤੀ ਬੱਤੀ ਪੂਰੀ ਲਾਤੀ।
ਤੇ ਹਾਂਜੀ, ਉੱਪਰ ਬੱਤੀ ਫਿਰ ਉਧਰ ਬਾਈ ਜ਼ਰੂਰੀ ਹੈ, ਇਹ ਚੀਜ਼ਾਂ ਤਾਂ ਲਾਉਣੀ ਪਈ ਹੈ ਜੀ।
ਹੂੰ, ਜ਼ਰੂਰੀ ਆ। ਠੀਕ ਹੈ।
ਪਿੱਛੋਂ ਵੀ ਤੁਸੀਂ ਆ ਸਾਰੀ ਚੀਜ਼ ਇੱਕ ਇੱਕ ਚੀਜ਼ ਬਾਈ ਚੈੱਕ ਕਰੋ, ਤੁਹਾਨੂੰ ਕਿਤੋਂ ਫੀਲ ਨਹੀਂ ਹੋਊਗਾ ਕਿਉਂਕਿ ਆਪਾਂ ਬਾਈ ਕਿਸੇ ਵੀ ਚੀਜ਼ ਜਿਹੜੀ ਚੀਜ਼ ਰਿਪਲੇਸ ਕਰਨ ਦੀ ਲੋੜ ਆ ਬਾਈ, ਰਿਪਲੇਸ ਕਰਕੇ ਪੇਂਟ ਜੌਬ ਤੇ ਲਾਉਣੇ।
ਹੂੰ ਹੂੰ
ਇਹ ਨਹੀਂ ਹੈਗਾ ਵੀ ਇੱਥੋਂ ਕੁੱਟੀ ਪਈ ਹਥੌੜਿਆਂ ਨਾਲ ਉਹਦੇ ਉੱਤੇ ਪੇਂਟ ਮਾਰਤਾ, ਉਹ ਚੀਜ਼ ਨਹੀਂ।
ਹੂੰ, ਆ ਸਹੀ ਆ ਵੀ ਬਾਅਦ ਦੇ ਵਿੱਚ ਆਪਾਂ ਪੰਗੇ ਲਈ ਹੈਗੇ ਉਹਦੇ ਨਾਲ।
ਹਾਂ, ਵੀ ਭੈੜਾ ਲੱਗੀ ਜਾਵੇ, ਉਹ ਚੀਜ਼ ਨਹੀਂ ਬਾਈ।
ਹਾਂ ਹਾਂ ਹੂੰ
ਬਾਕੀ ਇਹਦੇ ਜਿਵੇਂ ਸਟੀਲ ਵਰਕ ਹੋ ਗਿਆ ਬਈ, ਆਹ ਜਿਵੇਂ ਨੇਮ ਡੰਡੇ ਵਗੈਰਾ ਤੇ ਨਾਮ ਲਿਖਿਆ ਹੋਇਆ ਉਹਨਾਂ ਦਾ ਬਈ, ਗੋਤ ਲਿਖਿਆ ਹੋਇਆ ਹੈਗਾ।
ਹੂੰ ਹੂੰ,
ਵੀ ਇਹਦੇ 'ਚ ਕੋਈ ਵੀ ਬੰਦਾ ਆਪਦੀ ਮਰਜ਼ੀ ਦੇ ਮੁਤਾਬਕ ਲਿਖਾ ਸਕਦਾ।
ਇਹ ਬਾਈ ਹੋਰਾਂ ਦਾ ਘਰ ਦਾ ਹੀ ਸੀਗਾ ਟਰੈਕਟਰ ਇਹ?
ਇਹ ਉਹਨਾਂ ਦਾ ਹੀ, ਵੈਸੇ ਉਹਨਾਂ ਨੇ ਨਹੀਂ ਖਰੀਦੇ ਹੀ ਹੈ ਜੀ।
ਅੱਛਾ, ਖਰੀਦਿਆ ਹੀ ਸੀਗਾ।
ਖਰੀਦੇ ਹੀ ਹੈ ਜੀ, ਕਿਉਂਕਿ ਇਹ ਨਾ ਕੈਨੇਡਾ ਦੇ ਵਿੱਚ ਬਾਈ ਤੁਹਾਨੂੰ ਵੀ ਪਤਾ ਹੀ 15 ਸਾਲ ਪੁਰਾਣਾ ਟਰੈਕਟਰ ਹੀ ਜਾਂਦਾ, ਨਵਾਂ ਤਾਂ ਜਾਂਦਾ ਨਹੀਂ।
ਠੀਕ ਹੈ। ਹਾਂ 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 ਹੂੰ ਹੂੰ ਜਾਂਦਾ ਨਹੀਂ।
ਉਹਦੇ ਕਰਕੇ ਫਿਰ ਇਹ ਇਦੋਂ ਮਤਲਬ ਹੁਣ ਮੰਨ ਲਓ 8 ਤੋਂ ਪੁਰਾਣਾ ਮਾਡਲ ਹੀ ਜਾਂਦਾ ਜੀ।
ਠੀਕ ਹੈ। ਹਾਂ, ਪਰ ਨਵੇਂ ਨਾਲੋਂ ਵੱਧ ਰੀਝ ਲਾਤੀ, ਪੈਸਾ ਵੀ ਵੱਧ ਲਾਤਾ ਤੇ ਬਣ ਵੀ ਚੀਜ਼ ਗਈ ਹੈ ਨਾ।
ਹਾਂ, ਬਣ ਵੀ ਗਈ। ਬਾਕੀ ਸੀਟ ਸੂਟ ਬਈ ਐਨ ਪੂਰੀ ਵਧੀਆ ਇਹਦੀ ਲਾਈ ਹੋਈ ਆ, ਤੁਸੀਂ ਐ ਮੰਨ ਲਓ ਵੀ ਕਾਰ ਵਾਲੀ ਫੀਲ ਆਊਗੀ।
ਹਾਂ ਹਾਂ, ਉਹ ਅੱਗੇ ਪਿੱਛੇ ਵਾਲੇ ਸਾਰੇ। ਹੂੰ
ਇੱਕ ਹਰ ਇੱਕ ਚੀਜ਼ ਦੀ ਬਾਈ ਅਮਰੀਕਾ ਦੀ ਮਤਲਬ ਲਾਈਫ ਹੋਊਗੀ, ਐ ਨਹੀਂ ਹੈਗਾ ਵੀ ਮਤਲਬ ਤੁਹਾਨੂੰ ਵੀ ਲਾਈਫ ਨਹੀਂ ਹੋਊਗੀ।
ਹੂੰ ਹੂੰ
ਟੂਲ ਟਾਲ ਜਮਾ ਜਿਵੇਂ ਕੰਪਨੀ 'ਚ ਬਾਈ ਸਾਰੀ ਫਿਟਮੈਂਟ ਇਹਦੀ ਕੰਪਨੀ ਦੀ ਆਉਂਦੀ ਹੈ, ਇੱਕ ਇੱਕ ਚੀਜ਼ ਸਾਰੀ ਫਿਟਮੈਂਟ ਇਹਦੀ ਤੁਸੀਂ ਜਿਹੜੀਆਂ ਵੀ ਹੱਲ ਕੀਤੀਆਂ ਨੇ, ਆਹ ਦੇਖੋ ਤੁਸੀਂ ਸਾਰੀਆਂ ਕੰਪਨੀ ਦੀਆਂ ਨਟ ਬੋਲਟ ਤੱਕ ਬਾਈ, ਸਟਿੱਕਰ ਤੱਕ ਸਾਰੀ ਫਿਟਮੈਂਟ ਇਹਦੀ ਓਰੀਜਨਲ ਵਾਂਗੂ ਲਾਈ ਆਪਾਂ ਤੇ ਓਰੀਜਨਲ ਹੀ ਲਾਈ ਹੈਗੀ, ਇਹ ਨਹੀਂ ਹੈਗਾ ਵੀ ਕੋਈ ਜੱਜਮੈਂਟ ਹੋ ਜੇ ਕਿਤੋਂ ਵੀ।
ਹੂੰ ਸਹੀ ਆ। ਹੂੰ ਲਓ ਜੀ, ਆ ਜਾਓ ਇੱਧਰ ਇੰਡੋ ਫਾਰਮ ਤੇ ਹੁਣ।
ਹਾਂਜੀ ਹਾਂਜੀ,
ਇਹ ਕਿੱਥੋਂ ਵਾਲਿਆਂ ਦਾ ਆ ਗਿਆ? ਕੋਟਲੀ ਅਬਲੂ।
ਇਹ ਹਾਂਜੀ ਵੈਸੇ ਯੂਕੇ ਆ ਬਾਈ ਇਹ, ਤੇ ਆ ਚਲਾਈ ਦਲੀਪ ਤੇ।
ਅੱਛਾ, ਹਰ ਮੈਦਾਨ ਫਤਿਹ।
ਹਾਂਜੀ, ਇਹ ਮਤਲਬ ਯੂਕੇ ਨੇ ਬਾਈ ਹੋਰੇ ਤੇ ਪਿੰਡ ਉਹਨਾਂ ਦਾ ਕੋਟਲੀ ਅਬਲੂ ਹੈ ਜੀ।
ਠੀਕ ਹੈ।
ਇਹ ਟਰੈਕਟਰ ਤੇ ਵੀ ਕਾਫੀ ਰੀਝ ਲੱਗੀ ਹੋਈ ਹੈ ਜੀ।
ਇਹ ਤੇ ਵੀ ਬਾਈ। ਹਾਂ ਪੂਰੀ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ
ਅੱਛਾ ਬਾਈ ਦੱਸੋ ਹੁਣ, ਜਿਵੇਂ ਆਹ ਸਕਰੀਨ ਲੱਗੀ ਹੋਈ ਆ, ਇਹਦਾ ਉਹ ਵੀ ਸਿਸਟਮ ਲੱਗਾ ਹੋਇਆ, ਇਹ ਦੋ ਕਿਵੇਂ ਆ ਇਹ?
ਉਧਰ ਹਾਂਜੀ, ਇਹ ਸਿਸਟਮ ਵੱਡਾ ਤਾਂ ਇਹ ਲਾਇਆ ਬਾਈ ਜੀ, ਚਲੋ ਰਿਕੁਆਇਰਮੈਂਟ ਸੀ ਵੀ ਆਪਾਂ ਹਨਾ ਸਿਸਟਮ ਜਿਵੇਂ ਉਹਨਾਂ ਦਾ ਸ਼ੌਂਕ ਸੀ ਵੀ ਵੱਡਾ ਹੋਵੇ, ਪਿੰਡ 'ਚ ਗੱਲਾਂ ਹੋਣ ਵੀ ਸਿਸਟਮ ਲੱਗਿਆ। ਇੱਕ ਉਹ ਕਹਿੰਦੇ ਅਸੀਂ ਲਵਾਉਣੇ ਕਪਤਾਨ ਤੋਂ ਆ, ਕਹਿੰਦੇ ਰੀਝ ਸੀ ਸਾਡੀ।
ਹੂੰ ਹੂੰ ਠੀਕ ਹੈ, ਠੀਕ ਹੈ।
ਇੱਕ ਉਹ ਸਿਸਟਮ ਲਾਇਆ ਤਾਂ ਬਾਈ ਜੀ ਆਪਣਾ ਉਹ ਜੋ ਛੋਟਾ ਲਾਇਆਗਾ ਵੀ ਜਦੋਂ ਕਿਤੇ ਬਾਈ ਖੇਤ ਬੰਦਾ ਝੋਨਾ ਵਢਾਈ ਜਾਂਦਾ ਹੈ, ਟਰੈਕਟਰ ਬੰਦ ਹੈ, ਫਿਰ ਜੇ ਇਹ ਚਲਾਊਗਾ ਤਾਂ ਬਾਈ ਬੈਟਰੀ ਥੋੜ੍ਹੇ ਟਾਈਮ 'ਚ ਖਿੱਚ ਦੂਗਾ, ਤਾਂ ਬੰਦਾ ਉਹਦੇ ਤੇ ਮਿਊਜ਼ਿਕ ਸੁਣ ਸਕਦਾ, ਇੰਜੋਏ ਕਰ ਸਕਦਾ।
ਹਾਂ ਹਾਂ ਹਾਂ, ਖਿੱਚ ਦੂਗਾ। ਠੀਕ ਹੈ, ਠੀਕ ਹੈ।
ਤੇ ਸੈਕੰਡਲੀ ਬਾਈ ਉਹਦੇ ਵਿੱਚ ਇਹ ਸੀ ਵੀ ਸਿਸਟਮ ਬਹੁਤ ਵੱਡਾ ਸੀ ਬਾਈ, ਪਿੱਛੇ ਬੈਕ ਕੈਮਰਾ ਵਗੈਰਾ ਚਾਹੀਦਾ ਸੀ, ਉਹ ਵੀ ਚੱਲੂਗਾ ਇਹਦੇ 'ਚ।
ਹਾਂ, ਅੱਛਾ, ਇਹ ਤੇ ਚੱਲਦਾ ਹੁਣ?
ਹਾਂ ਹਾਂਜੀ, ਸਭ ਕੁਝ ਉਹ ਵੀ ਚੱਲਦਾ, ਚਲਾ ਕੇ ਦਿਖਾ ਦਿੰਦਾ ਜੀ ਮੈਂ ਤੁਹਾਨੂੰ।
ਚਲਾ ਕੇ ਦਿਖਾਇਓ ਮਾੜਾ ਜਿਹਾ। ਲੈ ਇੱਧਰੋਂ ਮਿੱਤਰ।
ਹਾਂ, ਨੈਵੀਗੇਟਰ ਵੀ ਆ ਬਾਈ ਜੀ ਇਹਦੇ ਵਿੱਚ, GPS system ਵੀ ਹੈਗਾ, ਜਿੰਨੇ ਵੀ ਫੀਚਰ ਗੱਡੀ ਦੇ ਵਿੱਚ ਹੈ ਸਾਰੇ ਇਹਦੇ ਵਿੱਚ ਨੇ ਜੀ।
ਅੱਛਾ। ਹੂੰ ਜਹਾਜ਼ ਵਾਲਾ ਕੰਮ ਕਰ ਰੱਖਿਆ।
ਲੈ ਮਾੜਾ ਜਿਹਾ ਮਾਰੀ ਕੈਮਰਾ ਬਾਈ ਇੱਧਰ, ਤੇ ਆਹ ਦੇਖੋ ਜੀ।
ਕਿਆ ਬਾਤ ਆ। ਖੜ ਜਾ, ਕੈਮਰੇ ਦੀ ਕੁਆਲਿਟੀ ਵੀ ਦਿਖਾ ਦਈਏ, ਮੈਂ ਜਾਵਾਂ ਥੋੜਾ ਮੈਨੂੰ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇੱਥੇ ਲੱਗਿਆ ਹੋਇਆ।
ਹਾਂ ਆ ਗਏ ਜੀ।
ਠੀਕ ਹੈ।
ਬੈਗ ਤੇ ਫਿਰ ਹੈ ਨਾ ਪੇਟੀ ਵੱਡੀ ਸੀ ਬਾਈ, ਨਹੀਂ ਪਤਾ ਲੱਗਦਾ।
ਹਾਂ ਸਹੀ ਆ।
ਤੇ ਬਾਕੀ ਡਾਊਨ ਸੀਲਿੰਗ ਹੋਈ ਹੋਈ ਆ ਬਾਈ।
ਹੂੰ
ਬਾਕੀ ਇਹ ਕੰਮ ਵੀ ਆਪਣਾ ਐਡਾ ਕੁ ਹੈਵੀ ਆ ਬਾਈ ਅਮਰੀਕਾ, ਜੇ ਕਹੋ ਤਾਂ ਮੈਂ ਇਹਦੇ ਤੇ ਤੁਸੀਂ ਜਿੰਨੇ ਬੰਦੇ ਆਖੋਗੇ ਓਨੇ ਚੜਾ ਦੂੰਗਾ ਇਹਦੇ ਤੇ।
ਹਾਂ, ਅੱਛਾ।
ਹਾਂ, ਇਹ ਐ ਨਹੀਂ ਹੈਗਾ ਵੀ ਇਕੱਲੀ ਸ਼ੋਅ ਆ ਗਈ, ਲਾਈਫ ਮਿਲੂ ਹਰੇਕ ਕੰਮ ਦੀ ਤੁਹਾਨੂੰ ਆਪਣੇ ਦੀ।
ਹੂੰ ਬਾਈ ਜੇ ਕਿਸੇ ਭਰਾ ਨੇ ਤਿਆਰ ਕਰਾਉਣਾ ਤਾਂ ਫਿਰ ਕਿੰਨਾ ਕੁ ਟਾਈਮ ਪਹਿਲਾਂ ਤੁਹਾਡੇ ਨਾਲ ਸੰਪਰਕ ਹੋਊਗਾ?
ਇਹ ਬਾਕੀ ਤਾਂ ਜੀ ਆਪਣੀ ਇਹ ਹੁੰਦੀ ਹੈ ਕਿ ਬੁਕਿੰਗ ਪੀਰੀਅਡ ਚੱਲੀ ਜਾਂਦਾ, ਜਿਵੇਂ ਹੁਣ ਅੱਜ ਵੀ ਜੇ ਕੋਈ ਬੁਕਿੰਗ ਕਰਾਉਂਦਾ ਤਾਂ ਆਪਣੀ 1.5 ਕੁ ਮਹੀਨੇ ਦੀ ਬੁਕਿੰਗ ਹੈ ਹੁਣ ਇਸ ਵਕਤ, 1.5 ਤੋਂ 2 ਮਹੀਨਿਆਂ ਬਾਅਦ ਨੰਬਰ ਆਊਗਾ ਅਗਲੇ ਦਾ ਜੀ।
ਅੱਛਾ, ਠੀਕ ਹੈ। ਸਾਰਾ ਇੱਥੇ ਹੀ ਹੁੰਦਾ ਕੰਮ?
ਇੱਥੇ ਜੀ, ਇੱਥੇ ਵਰਕਸ਼ਾਪ 'ਚ ਹੀ
ਅੱਛਾ, ਇੱਥੇ ਤਾਂ ਹੀ ਸ਼ੈੱਡ ਸਾਰਾ ਇੱਥੇ ਬਣਾਤਾ। ਹਾਂ।
ਸਾਰਾ ਤਾਂ ਹੀ ਬਣਾਇਆ ਬਾਈ। ਇੱਕ ਮੈਨੂੰ ਇਹ ਹੁੰਦਾ ਹੈ ਬਈ ਜੋ ਦੇਖੋ ਟਰੈਕਟਰ, ਨਵੇਂ ਟਰੈਕਟਰ ਵੀ ਜਿਵੇਂ ਆਪਣੇ ਕੋਲ ਉਹ ਖੜਾ ਨਵਾਂ ਜਾਂ ਨਵੇਂ ਵਰਗੇ ਤਿਆਰ ਕੀਤੇ ਹੋਏ ਨੇ ਬਈ, ਬੰਦਾ ਆਪਦਾ ਦੇਖੋ 10 ਲੱਖ ਦਾ ਟਰੈਕਟਰ ਇੱਥੇ ਛੱਡ ਕੇ ਜਾਂਦਾ, ਆਪਾਂ ਐਵੇਂ ਵਿਹੜੇ 'ਚ ਜਾਂ ਬਾਹਰ ਦਰਖਤਾਂ ਥੱਲੇ ਆਪਣਾ ਵੀ ਮਿੱਟੀ ਚਰੂਲੀ ਜਾਵੇ ਹਨਾ, ਤੇ ਮਤਲਬ ਜਿਹੇ ਜਿਹਾ ਬੰਦਾ ਛੱਡ ਕੇ ਜਾਊਗਾ ਸੇਫ ਜਗ੍ਹਾ ਖੜੂਗਾ ਅਗਲੇ ਦਾ।
ਹੂੰ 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 ਉਹ ਸੇਫ ਜਗ੍ਹਾ, ਇਹ ਨਹੀਂ ਹੈਗਾ ਕੋਈ ਮੀਂਹ ਆ ਗਈ, ਹਨੇਰੀ ਆ ਗਈ ਜਾਂ ਕੋਈ ਇੱਧਰੋਂ ਰੇਤਾ ਪੈ ਗਿਆ।
ਹਾਂ, ਨਾ ਨਾ ਨਾ, ਮਤਲਬ ਹੀ ਨਹੀਂ ਜੀ, ਹੋ ਸਕਦਾ ਘਰੇ ਪੈ ਜੇ ਪੈ ਜੇ, ਇੱਥੇ ਨਹੀਂ ਪੈਣ ਦਿੰਦੇ।
ਇੱਥੇ ਨਹੀਂ, ਇੱਥੇ ਤਾਂ ਮੈਂ ਪਹਿਲਾਂ ਹੀ ਦੇਖੀ ਜਾਂਦਾ ਵੀ ਸਫਾਈ ਐਡੀ ਜ਼ਿਆਦੇ ਆ ਵੀ ਐਡੇ ਐਡੇ ਘੈਂਟ ਫੈਕਟਰੀਆਂ ਦੇ ਵਿੱਚ ਵੀ ਨਹੀਂ ਹੁੰਦੀ।
ਹਾਂ ਹਾਂ ਹਾਂਜੀ, ਬਸ ਆਪਾਂ ਉਹ ਧਿਆਨ ਰੱਖਿਆ ਹੋਇਆ ਜੀ, ਕੰਮ ਆਪਾਂ ਉਨਾ ਕੀ ਫੜਦੇ ਹਾਂ ਜੀ ਜਿੰਨਾ ਕੁ ਮੰਨ ਕੇ ਚੱਲੋ ਵੀ ਆਪਣੇ ਕੋਲੇ ਜਗ੍ਹਾ ਹੈਗੀ, ਉਸ ਤੋਂ ਬਾਅਦ ਕੰਮ ਨਹੀਂ ਆਪਾਂ ਜ਼ਿਆਦਾ ਉਹ ਕਰਦੇ।
ਹਾਂ ਹਾਂ ਹੂੰ। ਇਹ ਕਿਹੜਾ ਮਾਡਲ ਆ ਗਿਆ ਇਹ?
ਇਹ ਹੈਗਾ ਜੀ 2007 ਹੀ ਇਹ ਹੈ ਜੀ, ਤੁਸੀਂ ਆਖੋਗੇ।
2007।
ਹਾਂ, ਛੱਡੀਆਂ ਸਾਰਾ ਕੁਛ ਇਹਦਾ ਅਮਨ।
ਹਾਂ, ਬੜਾ ਯਾਰ, ਲੈ ਛੱਡ ਮਿੱਤਰਾ।
ਹਾਂ ਹਾਂ, ਤਾਂ ਤੋਂ ਚਲਾ ਦੇ ਸਾਰਾ ਕੁਛ ਕਿ ਸਟਾਰਟ ਕਰਨਾ ਪਹਿਲਾਂ ਬਾਈ? ਹਾਂ, ਇਹਦੇ ਮਾਰ ਦਿੰਦੇ ਆ।
ਮੈਂ ਤਾਂ ਦੇਖ ਕੇ ਆਖੀ ਜਾਂਦਾ ਵੀ 2007, ਮੈਨੂੰ ਐਂ ਸੀ ਵੀ ਆ 24 ਆ।
ਹਾਂ ਬਾਈ, ਉਹ 24 ਖੜਾ ਉਧਰ ਜੀ।
ਹੂੰ।
ਤੇ
ਇਹਨੂੰ ਕਿੰਨਾ ਕੁ ਟਾਈਮ ਲੱਗ ਗਿਆ ਤਿਆਰ ਹੋਣ 'ਚ?
ਇਹਨੂੰ ਬਾਈ ਜੀ ਲੱਗ ਗਏ 6 ਮਹੀਨੇ ਜੀ ਕੰਪਲੀਟ ਹੋਣ ਤੇ।
6 ਮਹੀਨੇ, ਟਾਈਮ ਬਹੁਤ ਲੱਗ ਗਿਆ ਨਾ।
ਹਾਂਜੀ, ਇਹ ਵੀ ਕੈਨੇਡਾ ਹੀ ਜਾਣਾ ਜੀ।
ਅੱਛਾ।
ਹਾਂਜੀ, ਇਹ ਥੋੜਾ ਜਿਹਾ ਇਹ ਹੁੰਦਾ ਬਾਈ, ਕਈ ਵਾਰੀ ਨਾ ਸਿਸਟਮ ਪਾਰਟਸ ਨਹੀਂ ਪ੍ਰੋਪਰ ਆਉਂਦੇ ਜੀ, ਤੇ ਆਪਾਂ ਫਿਰ ਪਾਰਟਸ ਦੇਸੀ ਪਾਉਂਦੇ ਕੋਈ ਨਹੀਂ ਜਿੰਨਾ ਚਿਰ।
ਹੂੰ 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 ਹੂੰ। ਉਹਦੀ ਆਵਾਜ਼ ਵੀ ਚੈੱਕ ਕਰੋ। ਇਹਦਾ ਵੀ ਸਿਸਟਮ ਉਵੇਂ ਹੀ ਲੱਗਦਾ।
ਇਹ ਵੀ ਸਾਰਾ ਬਾਈ ਜੀ, ਇਹਦਾ ਜਿਵੇਂ ਤੁਸੀਂ ਕਹੋਗੇ ਵੀ ਇਹ ਤਾਂ ਮੇਨ ਹੀ ਹੈ ਇਹਦੇ ਪਿੱਛੇ।
ਹੂੰ। ਹਾਂ ਹਾਂ। ਇਹਦਾ ਬਾਈ ਕੀ ਕੀ ਕੰਮ ਹੋਇਆ ਹੁਣ?
ਇਹਦਾ ਬਾਈ ਜੀ ਸਾਰਾ ਤਾਂ ਇਹ 2007 ਦੇ ਵਿੱਚ ਬਾਈ ਅਮਰੀਕਾ ਇਹਨਾਂ ਦੇ ਟਾਇਰ ਜਿਹੜੇ, ਮਤਲਬ ਟਰੈਕਟਰ ਦਾ ਜਿਹੜਾ ਇੰਜਣ ਸੀਗਾ ਤੇ ਇਹਦੇ ਟਾਇਰ ਸੀ 13 ਦੇ ਆਉਂਦੇ ਸੀਗੇ, ਤੁਸੀਂ ਦੇਖੇ ਹੋਊਗਾ।
ਹੂੰ ਹੂੰ, 13 ਵਾਲੇ ਸੀ।
ਤੇ 2 ਸਪੀਡ ਹੀ ਹੁੰਦਾ ਤੇ ਡਬਲ ਕਲੱਚ ਵੀ ਨਹੀਂ ਸੀਗਾ ਉਦੋਂ ਇਹ ਟਰੈਕਟਰ।
ਠੀਕ ਹੈ।
ਹੁਣ ਮੰਨ ਲਓ ਬਾਈ ਜੀ ਇਹਨੂੰ ਹੁਣ ਸਾਰੇ ਫਿਊਚਰ ਅੱਜ ਦੇ ਪਾ ਕੇ ਦੇਤੇ ਆਪਾਂ ਉਹਨਾਂ ਨੂੰ।
ਹੂੰ।
ਆਹ ਦੇਖੋ ਤੁਸੀਂ, ਇਹਦੇ 3 ਸਪੀਡ ਕਰਤਾ, ਝੋਟਾ ਗੇਅਰ ਜਿਹੜਾ ਹੁਣ ਆਉਂਦਾ ਹੈਗਾ 24 ਦੇ ਵਿੱਚ, 3 ਸਪੀਡ ਹੈਵੀ ਲਿਫਟ ਕਪੈਸਿਟੀ ਬਾਈ ਜੀ ਹੁਣ ਵਾਲੀ।
ਅੱਛਾ। ਅੱਛਾ। ਠੀਕ ਹੈ।
ਠੀਕ ਹੈ ਜੀ, ਸਾਈਡ ਗੇਅਰ ਹੋ ਗਏ ਕਿਉਂਕਿ ਸੈਂਟਰ ਦੇ ਵਿੱਚ ਆਉਂਦੇ ਸੀਗੇ, ਤੇ ਆਇਲ ਬ੍ਰੇਕਾਂ ਹੋ ਗਈਆਂ ਇਹਦੇ ਵਿੱਚ ਜੀ।
ਹੂੰ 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 ਹੂੰ।
ਸਾਰੇ ਫਿਊਚਰ ਜਿਹੜੇ ਅੱਜ ਦੇ ਆ ਸਾਰੇ ਪਾਤੇ। HP ਵੀ ਇਹਦੀ ਵਧਾਤੀ ਜੀ, ਕਿਉਂਕਿ ਇਹ ਨਹੀਂ ਹੈਗਾ ਵੀ ਇਕੱਲੇ ਵੈਸੇ ਟਾਇਰ ਵੱਡੇ ਨਹੀਂ ਪਾਏ ਆਪਾਂ, ਅਗਲੇ ਨੇ ਲਾ ਕੇ 13 ਦੇ, ਐ ਨਹੀਂ ਹੈਗਾ ਵੀ 16 ਦੇ ਚੜਾਤੇ, ਮਤਲਬ 16 ਦੀ ਖਿਚਾਈ ਕਰੂਗਾ 16 ਦੇ ਟਾਇਰਾਂ 'ਚ।
ਅੱਛਾ। ਹੂੰ ਹੂੰ ਹੂੰ।
ਇਹਦੀ HP ਵੀ ਅਪ ਕੀਤੀ ਹੋਈ ਹੈ।
16 ਦੀ ਖਿਚਾਈ ਕਰੂਗਾ। HP up ਕਰਤੀ, ਮਤਲਬ ਸਾਰਾ ਹੀ ਚੇਂਜ ਹੋ ਗਿਆ, ਅੱਜ 24 ਮਾਡਲ ਹੀ ਬਣ ਗਿਆ ਇਹ।
ਹਾਂ, 24 ਮਾਡਲ ਹੀ ਬਣ ਗਿਆ।
ਹਾਂ।
ਬਾਕੀ ਬਈ ਆਹ ਚੀਜ਼ਾਂ ਜਿਹੜੀਆਂ ਫਿੱਟ ਮਾੜਾ ਦੇਖੋ ਤੁਸੀਂ, ਆਹ ਬਈ ਫਿਟਿੰਗ ਦੇਖੋ, ਇਹ ਸਾਰੀਆਂ ਪਾਈਪਾਂ ਆਪਾਂ ਆਪ ਤਿਆਰ ਕਰਵਾਉਣੇ ਆ।
ਹੂੰ ਹੂੰ। ਮੈਂ ਉਹੀ ਕਹਿਣਾ ਵੀ ਇਹ ਲੱਗਦਾ ਹੀ ਨਹੀਂ ਹੈਗਾ ਵੀ ਕੰਪਨੀ ਫਿਟਡ ਹੀ ਲੱਗਦਾ ਸਾਰਾ ਕੁਛ A to Z।
ਹਾਂਜੀ, ਤੇ ਇਹਨਾਂ ਦੀ ਮਜ਼ਬੂਤੀ ਬਾਈ ਐ ਨਹੀਂ ਹੈਗਾ, ਤੁਸੀਂ ਓਰੀਜਨਲ ਨਾਲੋਂ ਵੀ ਵੱਧ ਮਜ਼ਬੂਤ ਪਾਈਪਾਂ ਨੇ।
ਹੂੰ ਹੂੰ
ਨਹੀਂ ਆਮ ਤੁਸੀਂ ਕਦੇ ਵੀ ਇਹ ਨੋਟ ਕਰ ਸਕਦੇ ਆ ਬਾਈ ਵੀ ਬਹੁਤ ਹਲਕਾ ਮਟੀਰੀਅਲ ਆਉਂਦਾ, ਇਹ ਆਪਣਾ ਆਪ ਦਾ ਤਿਆਰ ਕਰਾਇਆ ਹੋਇਆ ਜੀ।
ਹੂੰ ਹੂੰ ਹੂੰ। ਬਿਲਕੁਲ ਬਾਈ, ਮੈਂ ਇਹੀ ਕਹੂੰਗਾ ਵੀ ਮੋਡੀਫਿਕੇਸ਼ਨ ਕਰਾਉਣ ਤੋਂ ਪਹਿਲਾਂ, ਜਦੋਂ ਮੋਡੀਫਾਈ ਕਰਾਉਣੇ ਆ ਤੁਸੀਂ, ਟਰੈਕਟਰ ਦੀ ਕਰਾਉਣੇ ਆ ਜਾਂ ਕਿਸੇ ਵੀ ਹੋਰ ਚੀਜ਼ ਦੀ ਕਰਾਉਣੀ ਆ, ਤਾਂ ਬਾਈ ਦੇ ਨਾਲ ਸੰਪਰਕ ਇੱਕ ਵਾਰ ਜ਼ਰੂਰ ਕਰ ਲਿਓ ਨਾ।
ਜ਼ਰੂਰ ਕਰਨੀ ਜੀ, ਕਰਾ ਜਿੱਥੋਂ ਮਰਜ਼ੀ ਲੈਣਾ।
ਕੁਆਲਿਟੀ ਚੈੱਕ ਕਰਕੇ ਜਾਓ ਯਾਰ, ਕਰਾਓ ਚਾਹੇ ਨਾ, ਇੱਕ ਵਾਰੀ ਆ ਜਾਓ ਇੱਥੇ ਨਾ।
ਹਾਂ, ਨਾ ਕਰਾਇਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਹ ਆ ਗਿਆ 855।
ਇਹ ਹਾਂ, ਇਹ ਇੱਧਰ ਬਾਕੀ ਇੱਥੋਂ ਵੀ ਦਿਖਾ ਦਿੰਦਾ ਜੀ ਮੈਂ, ਮਾੜਾ ਉੱਪਰੋਂ ਮਾਰ ਦਿਓ ਕੈਮਰਾ।
ਇਹਦਾ ਹੋਰ ਦਿਖਾ ਦਈਏ ਇੱਧਰਲੀ ਸਾਈਡ ਤੋਂ ਵੀ, ਇੱਧਰ ਰਹਿ ਗਿਆ ਸੀ। ਹੂੰ ਹੂੰ, ਪਹਿਲਾਂ ਦਿਖਾ।
ਹਾਂਜੀ, ਫਿਟਿੰਗ ਵੀ ਵਗੈਰਾ ਬਾਈ ਜੇ ਸਾਰੀ ਇਹਦੀ ਐਂ ਕੀਤੀ ਹੋਊ ਜਿਵੇਂ ਜੈਨੂਅਨ ਆਉਂਦੀ ਆ।
ਹੂੰ ਹੂੰ।
ਤੇ ਇੱਕ ਇੱਕ ਬਾਈ ਇਹਦੇ ਨਾ ਗ੍ਰਿਪ ਲੱਗੇ ਹੋਏ ਆ ਹਰ ਜਗ੍ਹਾ ਤੇ, ਜਿੱਥੇ ਗ੍ਰਿਪ ਦੀ ਲੋੜ ਹੈ, ਫਿਊਜ਼ ਦੀ ਲੋੜ ਹੈ, ਸਭ ਕੁਝ ਉਵੇਂ ਲੱਗਿਆ ਹੋਇਆ।
ਅੱਛਾ। ਹੂੰ।
ਇਹ ਨਹੀਂ ਹੈਗਾ ਵੀ ਉਹੀ ਕਰਤਾ ਸਾਰਾ ਸਿਸਟਮ, ਤੁੱਥ ਮੁੱਥ ਵਾਲਾ ਕੰਮ ਨਹੀਂ, ਜੈਨੂਅਨ ਤਰੀਕੇ ਨਾਲ ਜੀ।
ਤੁੱਥ ਮੁੱਥ ਵਾਲਾ ਕੰਮ ਨਹੀਂ ਹੈਗਾ। ਹੂੰ।
ਬਾਕੀ ਮੈਂ ਤੁਹਾਨੂੰ ਆਹ ਦਿਖਾਉਣਾ ਜੀ,
ਅੱਛਾ,
ਆਹ ਦੇਖੋ ਜੀ ਤੁਸੀਂ, ਆਹ ਇਹਦੀ ਪਾਵਰ ਸਟੀਅਰਿੰਗ ਵਾਲਾ ਟੈਂਕੀ ਆ ਗਈ ਜੀ।
ਪਾਵਰ ਸਟੀਅਰਿੰਗ, ਠੀਕ ਹੈ।
ਜੇ ਤੁਹਾਨੂੰ ਮਤਲਬ ਕਿਤੋਂ ਆਹ ਹੈਗਾ ਕੂਲੈਂਟ ਵਾਲੀ ਆ ਗਈ, ਆਹ ਇੰਜਣ ਦੀ ਫਿਟਿੰਗ ਆ ਗਈ, ਇਹਦੇ ਆਪਾਂ ਇੱਥੇ ਸਵਿਚ ਲਾਤੀ ਇਹ ਪਾਵਰ ਵਾਲੀ, ਵੀ ਇੱਥੋਂ ਪਾਵਰ ਕੱਟ ਕਰ ਸਕਦਾ ਜੀ, ਕਿਉਂਕਿ ਇਹਦੇ ਇੱਥੇ ਨਹੀਂ ਕਿਤੇ ਸੈਟਿੰਗ ਨਹੀਂ ਬਹਿੰਦੀ ਸੀ ਤਾਂ ਇਹਦੇ ਇੱਥੇ ਕੀਤੀ।
ਹੂੰ ਹੂੰ ਅੱਛਾ, ਇਹਦੇ ਇੱਥੇ ਆ ਗਈ ਸਵਿਚ, ਠੀਕ ਹੈ, ਓਕੇ। ਹੂੰ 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 ਹੂੰ
ਤੇ ਕਿਤੋਂ ਵੀ ਬਾਈ ਇੱਥੋਂ ਤੱਕ ਬਾਈ ਅਮਰੀਕਾ ਆ ਵੀ ਤੁਸੀਂ ਭਾਵੇਂ ਦੀ ਕੈਮਰੇ 'ਚ ਦਿਖਾ ਦਿਓ, ਢੱਕਣ ਵੀ ਜਿਹੜਾ ਕੰਪਨੀ 'ਚੋਂ ਓਰੀਜਨਲ ਆਉਂਦਾ ਉਹ ਲੱਗਿਆ ਹੋਇਆ ਇਹਦੇ, ਹੋਰ ਤਾਂ ਚੀਜ਼ਾਂ ਛੱਡੋ ਬਰੀਕੀ ਦੇ ਵਿੱਚ।
ਹੂੰ ਹਰ ਇੱਕ ਚੀਜ਼ ਦੀ ਯਾਰ ਘੈਂਟ ਤਸੱਲੀ ਕਰਾਈ ਹੋਈ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਹਾਂਜੀ ਹਾਂਜੀ
ਇਹ ਨਹੀਂ ਹੈਗਾ ਵੀ ਇੱਕ ਕੋਈ ਨਟ ਦਾ ਵੀ ਲਾਂਭਾ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਆਹਾ ਬਾਈ
ਇਹ ਹੈਗਾ ਜੀ ਆਪਣਾ 855 ਆ ਗਿਆ, 1997 ਮਾਡਲ ਹੈ ਜੀ।
1997 ਮਾਡਲ ਆ।
ਹਾਂਜੀ, ਇਹ USA ਤੋਂ ਆ ਬਾਈ ਆਪਣੇ, ਵੈਸੇ ਗੁਰਦਾਸਪੁਰ ਏਰੀਆ ਉਹਨਾਂ ਦਾ ਤੇ USA ਤੋਂ ਆ ਬਾਈ।
ਅੱਛਾ, USA ਤੋਂ ਆ। ਹੂੰ ਇਹਦਾ ਮੈਨੂੰ ਲੱਗਦਾ ਹਜੇ ਚੱਲੀ ਜਾਂਦਾ ਕੰਮ ਇਹਦਾ।
ਇਹ ਫਿਰ ਇਨ ਪ੍ਰੋਸੈਸ ਆ ਬਾਈ, ਹੁਣ ਤੁਸੀਂ ਦੇਖ ਲਿਆ ਮਕੈਨੀਕਲ ਤਾਂ ਹੋ ਗਿਆ ਜੀ ਇਹਦਾ, ਓਕੇ।
ਅੱਛਾ, ਮਕੈਨੀਕਲ ਹੋ ਗਿਆ ਸਾਰਾ, ਠੀਕ ਹੈ।
ਹਾਂ, ਹੁਣ ਇਹਦੇ ਪਲੇਟਫਾਰਮ ਲਾਉਣਾ ਹੈ, ਸਟੀਲ ਦਾ, ਸਟੀਲ ਵਰਕ ਕ੍ਰੋਮ ਵਰਕ ਹੋਣਾ, ਟਾਇਰ 16 ਦੇ ਪਾਉਣੇ ਆ, ਕਿਉਂਕਿ ਰੀਜਨਲ ਤੁਹਾਨੂੰ ਪਤਾ ਵੀ ਇਹ 13 ਦੇ 'ਚ ਹੀ ਆਉਂਦਾ ਸੀਗਾ।
ਹੂੰ ਅੱਛਾ।
ਹੁਣ ਇਹਦੀ HP ਇਹਦੀ ਵੀ ਅਪ ਕੀਤੀ ਹੋਈ ਆ ਬਾਈ।
ਹੂੰ ਮੈਨੂੰ ਲੱਗਦਾ 13 ਤੋਂ ਵੀ ਛੋਟੇ ਲੱਗਦੇ ਸੀਗੇ ਤਾਂ, ਜਿਹੜੇ ਹਿਸਾਬ ਤੇ ਜੇ ਹੁਣ ਖਲਿਆਰ ਦਈਏ ਇਹਦੇ ਨਾਲ ਦਾ ਮਾਡਲ ਇਹਦੇ ਸਾਹਮਣੇ ਤਾਂ ਜਮਾਂ ਹੀ ਛੋਟਾ ਜਿਹਾ ਲੱਗਣਾ ਇਹ।
ਹਾਂ ਜੀ, ਹਾਂਜੀ, ਜਮੀ ਛੋਟਾ ਜਿਹਾ ਲੱਗੂਗਾ।
ਹਾਂ, ਅੱਛਾ, ਆਹ ਪੰਪ ਵੀ ਬਦਲਦੇ।
ਤੇ ਬਾਕੀ ਆ ਬਾਈ ਜਮਾ ਤੁਸੀਂ ਇਹ ਵੀ ਤੁਸੀਂ ਦੇਖੋ ਵੀ ਜਿਵੇਂ ਓਰੀਜਨਲ ਹੁਣ ਆਉਂਦਾ ਕੰਪਨੀ ਦੇ ਵਿੱਚੋਂ ਸਾਰੀ ਫਿਟਿੰਗ, ਕਿਉਂਕਿ ਇਹਦੇ ਬਾਈ ਪੰਪ ਜਗਾੜ ਕਰਕੇ ਲਾ ਦਿੰਦੇ ਨੇ, ਲੇਕਿਨ ਆਪਾਂ ਸਾਰੀ ਆ ਇਹਦੀ ਚੀਜ਼ ਆਹ ਚੀਜ਼ ਬਦਲ ਕੇ ਨਵੇਂ ਮਾਡਲ ਦਾ ਲਵਾ ਕੇ ਉਸ ਤਰੀਕੇ ਨਾਲ ਫਿਟਿੰਗ ਕੀਤੀ ਹੋਈ ਹੈ ਵੀ ਦੇਖਣ ਨੂੰ ਵੀ ਭੈੜੀ ਨਾ ਲੱਗੇ ਚੀਜ਼।
ਹੂੰ ਠੀਕ ਹੈ। ਹੂੰ ਹੂੰ ਹੂੰ
ਸਾਰਾ ਇਹਦਾ ਜਿਵੇਂ ਪਹਿਲਾਂ ਲਿਫਟ ਬਾਈ ਵਿੱਚ ਦੀ ਹੁੰਦੀ ਹੈ, ਸਾਰੀ ਬਾਹਰ ਦੀ ਕਰਤੀ, ਫਿਲਟਰ ਅੱਡ ਲੱਗਿਆ ਲਿਫਟ ਦੇ ਵਿੱਚ।
ਹਾਂ, ਇਧਰ। ਅੱਛਾ, ਫਿਲਟਰ ਅਲੱਗ ਲਾਤਾ, ਠੀਕ ਹੈ।
ਹਾਂ, ਜਿਵੇਂ ਹੁਣ ਆਉਂਦਾ ਮਤਲਬ ਟਰੈਕਟਰ ਦੇ ਸਾਰੇ ਫਿਊਚਰ ਲੇਟੈਸਟ ਪਾਤੇ ਇਹਦੇ ਵਿੱਚ ਬਾਈ।
ਹੂੰ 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 ਠੀਕ ਆ, ਇਹਦਾ ਤਾਂ।
ਤੇ ਰੱਖਣਾ ਉਹਨਾਂ ਨੇ ਸੈਂਟਰ ਗੇਅਰ ਹੀ ਸੀਗਾ, ਕਰ ਇਹਨੂੰ ਸਾਈਡ ਗੇਅਰ ਵੀ ਦਿੰਦੇ, 3 ਸਪੀਡ ਵੀ ਦਿੰਦੇ, ਉਹ ਕਹਿੰਦੇ ਨਹੀਂ ਅਸੀਂ ਸੈਂਟਰ ਗੇਅਰ ਐਂ ਰੱਖਣਾ ਟਰੈਕਟਰ, ਓਰੀਜਨਲ ਲੁੱਕ 'ਚ ਹੀ ਰੱਖਣਾ।
ਅੱਛਾ, ਸੈਂਟਰ ਗੇਅਰ ਹੀ ਰੱਖਣਾ, ਠੀਕ ਹੈ। ਹੂੰ
ਆ ਵੀ ਇਹਦੀ ਓਰੀਜਨਲ ਲੁੱਕ 'ਚ ਹੀ ਹੋਊਗਾ, ਜਦੋਂ ਪੇਂਟ ਜੌਬ ਕੀਤੀ ਬਾਈ ਐਂ ਰੈਡੀ ਕਰਨਾ ਇਹਦੀ।
ਠੀਕ ਹੈ, ਐਵੇਂ ਜਿਵੇਂ ਸੇਮ ਚੱਲਦਾ।
ਹਾਂ, ਹੁਣ HP ਆ ਇਹਦੀ ਬਾਈ, ਮੰਨ ਲਓ 16 ਦੇ ਟਾਇਰਾਂ ਦੇ ਵਿੱਚ ਫੁੱਲ ਖਿਚਾਈ ਕਰੂਗਾ, 13 ਹਲ ਪਾ ਕੇ ਤੁਸੀਂ ਜਿਵੇਂ ਮਰਜ਼ੀ ਬਾਈ ਚਲੋ।
ਹੂੰ ਹੂੰ ਬਸ ਨਵੇਂ ਵਾਲੀ ਫੀਲਿੰਗ ਆਊਗੀ ਸਾਰੀ।
ਹਾਂ, ਇਹ ਨਹੀਂ ਹੈਗਾ ਵੀ ਇਕੱਲਾ ਲੁੱਕ ਹੈ, ਲੁੱਕ ਨਹੀਂ, ਕੰਮ ਵੀ ਲਓ ਇਹਦੇ ਤੋਂ।
ਹੂੰ ਇਹ ਕਿੱਥੇ ਜਾਣਾ?
ਇਹ ਆਪਣਾ ਹੀ ਹੈ ਬਾਈ, ਇਹ ਫੋਰਡ 3600 ਆਪਣਾ ਹੈ।
ਅੱਛਾ, ਇਹ ਆਪਦਾ ਹੀ ਆ, ਠੀਕ ਆ।
ਹਾਂ, ਇਹ 2 ਸਾਲ ਪਹਿਲਾਂ ਦਾ ਤਿਆਰ ਹੋਇਆ ਹੋਇਆ ਬਾਈ।
ਕਈ ਬਾਈ ਜ਼ਿਆਦਾ ਗੂੜੇ ਜਿਹੇ ਰੰਗ ਹੋ ਜਾਂਦੇ ਆ, ਇਹਦਾ ਮਤਲਬ ਜੈਨੂਅਨ ਜਿਹਾ ਰੰਗ ਆ ਜਿਹੜਾ ਓਰੀਜਨਲ ਆਉਂਦਾ ਸੀਗਾ, ਉਹੀ ਰੱਖਿਆ ਹੋਇਆ ਨਾ।
ਉਹੀ ਬਈ, ਉਹੀ ਮੇਰੇ ਕੋਲੇ ਨਾ, ਮਤਲਬ ਇਹਦੇ ਪਿੱਛੇ ਚਲੋ ਇਹ ਕੋਈ ਬਾਹਲੀ ਬਾਹਲੀ ਵੱਡੀ ਮੇਰੀ ਉਹ ਨਹੀਂ ਹੈਗੀ ਕੋਈ ਮੈਂ ਅਚੀਵਮੈਂਟ ਕਹਿ ਦਿਆਂ, ਲੇਕਿਨ ਮੈਂ ਇੰਨੀ ਕੁ ਸਰਚ ਕੀਤੀ, ਇੱਕ ਰੀਜਨਲ ਟਰੈਕਟਰ ਬਾਈ ਭਾਗੀ ਬੰਦਰ ਖੜਾ ਸੀਗਾ, ਕਿਸੇ ਕੋਲੇ ਰੀਜਨਲ ਸੀਗਾ, ਸਮਿਆ ਹੋਇਆ ਟਰੈਕਟਰ, ਉਹਦਾ ਫਿਰ ਮੈਂ ਆਹ ਚੀਜ਼ ਪਾਰਟ ਲੈ ਕੇ ਆ ਕੇ ਫਿਰ ਇਹਦਾ ਸ਼ੇਡ ਬਣਾਇਆ।
ਹੂੰ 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 ਅੱਛਾ, ਓਕੇ।
ਸ਼ੇਡ ਹੀ ਨਹੀਂ ਲੱਭਿਆ ਪਹਿਲਾਂ ਮੈਨੂੰ ਓਰੀਜਨਲ ਕਿੱਥੋਂ ਆ, ਫਿਰ ਇਹਦਾ ਸ਼ੇਡ ਬਣਾਇਆ ਆਪਾਂ।
ਅੱਛਾ, ਸ਼ੇਡ ਨਹੀਂ ਮਿਲਿਆ, ਠੀਕ ਹੈ। ਇਹਦਾ ਕੋਈ ਜ਼ਿਆਦਾ ਊਟ ਪਟਾਂਗ ਜਿਹਾ ਵੀ ਨਹੀਂ ਕੀਤਾ, ਜਿਵੇਂ ਆਪਾਂ ਕਹਿ ਦਈਏ ਕਿ ਤੂੰ ਨਿਕਲ ਜਾ ਕਰਤਾ ਜਾਂ ਹੋਰ ਕਰਤਾ, ਹਾਂ ਇੱਧਰ ਉੱਧਰ ਜਾ ਕਰਤਾ, ਜੈਨੂਅਨ ਜਾਣਾ।
ਕਿਤੇ ਰੰਗ ਜਿਹਾ ਕਰਤਾ ਹੈ। ਨਹੀਂ ਨਹੀਂ ਬਾਈ, ਇਹ ਜੈਨੂਅਨ ਹੀ ਰੱਖਿਆ ਹੋਇਆ ਜੀ ਸਾਰਾ ਕੰਮ ਇਹਦਾ ਜੈਨੂਅਨ ਆ ਬਾਈ, ਜਿਵੇਂ ਓਰੀਜਨਲ ਫੋਰਡ ਚੋਂ ਏਜੰਸੀ ਚੋਂ ਆਉਂਦਾ ਸੀ, ਸਾਰੀਆਂ ਚੀਜ਼ਾਂ ਆਪਾਂ ਇਹਦੇ ਚੋਂ ਉਵੇਂ ਹੀ ਕੀਤੀਆਂ।
ਹੂੰ ਆਹ ਤਾਂ ਫਿਰ ਹਰੇਕ ਦੇ ਪੱਕਾ ਲਾਉਣੀ ਲਾਉਣੀ ਆ ਤੁਸੀਂ, ਹਨਾ?
ਇਹ ਲਾਉਣੇ ਲਾਉਣੇ ਆ ਜੀ। ਇਹ ਦੇਖੋ ਫਿਰ ਅਸਲ ਦੇ ਵਿੱਚ ਬਾਈ ਜੀ ਇਹ ਹੁੰਦਾ ਨਾ, ਮਤਲਬ ਜਦੋਂ ਵੀ ਆਪਾਂ ਕਿਤੇ ਪਾਵਰ 'ਚ ਕੋਈ ਪ੍ਰੋਬਲਮ ਆ ਜੇ ਤਾਂ ਬੈਟਰੀ ਲਾਉਣ 'ਚ ਬਹੁਤ ਦਿੱਕਤ ਆ ਜਾਂਦੀ ਹੈ ਤੇ ਨੁਕਸਾਨ ਬਹੁਤ ਵੱਡਾ ਹੋ ਜਾਂਦਾ ਕਈ ਵਾਰੀ।
ਹੂੰ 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 ਉਹ ਸਹੀ ਆ, ਵੱਡਾ ਹੋ ਜਾਂਦਾ।
ਚਲੋ ਟਰੈਕਟਰ ਜਾਂ ਮਸ਼ੀਨਰੀ ਦਾ ਤਾਂ ਹੋਣਾ ਹੀ ਹੋਣਾ ਬਾਈ, ਕਈ ਵਾਰੀ ਫਸਲ ਦਾ ਨੁਕਸਾਨ ਇਦੋਂ ਵੀ ਵੱਡਾ ਹੋ ਜਾਂਦਾ ਤੇ ਚਿੰਗਾੜੇ ਚੁੰਗੜੇ ਮਾਰ ਜਾਂਦੀ ਹੈ।
ਹੂੰ ਬਿਲਕੁਲ ਹੋ ਜਾਂਦਾ, ਚੰਗਾੜੇ ਚੁੰਗਾੜੇ ਮਾਰ ਜਾਂਦੇ ਤੇ ਹਾਂ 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 ਮੇਨ ਧਿਆਨ।
ਆਪਾਂ ਉਹਦੇ ਵਾਸਤੇ ਤਾਂ ਮੇਨ ਧਿਆਨ ਰੱਖਦੇ ਹਾਂ ਇਹ ਚੀਜ਼ ਦਾ ਜੀ।
ਇੱਕ ਬਾਈ ਚਲੋ ਆਪਣਾ ਉਧਰਲਾ ਸਿਸਟਮ ਇੱਕ ਵਾਰੀ ਆਪਾਂ ਦਿਖਾਤਾ ਸਾਰਾ, ਹਜੇ ਰਹਿੰਦਾ ਵੀ ਆ ਸਿਸਟਮ, ਮਿਊਜ਼ਿਕ ਸਿਸਟਮ ਬਾਰੇ ਵੀ ਦਿਖਾਵਾਂਗੇ ਕਿੰਨੀ ਸਖਤਾਈ ਨਾਲ ਪੇਟੀਆਂ ਜਿਹੜੇ ਬਕਸੇ ਬਣਦੇ ਆ।
ਹਾਂਜੀ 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 ਹਾਂਜੀ
ਤਾਂ ਹੁਣ ਜੇ ਕਿਸੇ ਭਰਾ ਦੇ ਆਪਾਂ ਗੱਲ ਕਰਦੇ ਵੀ ਤੁਹਾਡੇ ਨਾਲ ਜੁੜ ਕੇ ਕੰਮ ਕਰਨਾ, ਕੋਈ ਮਿਊਜ਼ਿਕ ਸਿਸਟਮ ਦਾ ਕਰਨਾ ਜਾਂ ਹੋਰ ਕਰਨਾ, ਤਾਂ ਉਹ ਹੋ ਜਾਊਗਾ?
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਠੀਕ ਹੈ।
ਮੈਂ ਤਾਂ ਆਪ ਇਹ ਕਹਿਣਾ ਜੀ, ਦੇਖੋ ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ ਜੀ, ਤੇ ਚਲੋ ਆਪਾਂ ਨਾਲ ਨਾਲ ਇਹਨੂੰ ਸਾਈਡ ਬਿਜ਼ਨਸ ਦੇ ਤੌਰ 'ਤੇ ਸ਼ੁਰੂ ਕੀਤਾ ਸੀ ਜਦੋਂ ਕੀਤਾ, ਲੇਕਿਨ ਹੁਣ ਸਾਡਾ ਇਹ ਮੇਨ ਬਿਜ਼ਨਸ ਬਣ ਗਿਆ, ਖੇਤੀ ਸਾਈਡ ਬਿਜ਼ਨਸ ਹੋ ਗਈ ਹੈ ਨਾ।
ਹੂੰ ਹੂੰ ਮੇਨ ਹੋ ਗਿਆ। ਹੂੰ ਹੂੰ
ਤੇ ਮੈਂ ਤਾਂ ਹਰੇਕ ਜ਼ਿਮੀਂਦਾਰ ਭਰਾ ਦੇ, ਮਤਲਬ ਜਿਹਦੇ ਇੱਕ ਬੇਟਾ ਜਾਂ ਦੋ ਬੇਟੇ ਆ, ਮੈਂ ਕਹਿਣਾ ਯਾਰ ਕੋਈ, ਮੈਂ ਨਹੀਂ ਕਹਿੰਦਾ ਮੇਰੇ ਵਾਲਾ ਕਰੋ, ਕੋਈ ਬਿਜ਼ਨਸ ਕਰੋ, ਸਾਈਡ ਬਿਜ਼ਨਸ ਕਰੋ।
ਹੂੰ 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 ਹੂੰ
ਤੇ ਜੇ ਕੋਈ ਸਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ ਬਾਈ ਜੀ, ਆਪਾਂ ਆਲ ਇੰਡੀਆ ਆਪਣੀਆਂ ਬ੍ਰਾਂਚਸ ਵਗੈਰਾ ਓਪਨ ਸ਼ੁਰੂ ਕਰਤਾ।
ਜੀ। ਹੂੰ
ਪਹਿਲਾਂ ਆਪਾਂ ਕਰਿਆ ਨਹੀਂ ਸੀ, ਹੁਣ ਦੇਣ ਲੱਗ ਗਏ।
ਠੀਕ ਹੈ, ਹੁਣ ਬ੍ਰਾਂਚਾਂ ਹੋ ਜਾਣ।
ਤੇ ਸਭ ਤੋਂ ਸੌਖਾ ਕੰਮ ਇਹ ਕੀਤਾ ਹੋਇਆ ਜੀ, ਸਿਰਫ ਤੁਸੀਂ ਬ੍ਰਾਂਚ ਲੈਣੀ ਹੈ, ਤੁਹਾਡੇ ਕੋਲੇ ਮਿਊਜ਼ਿਕ ਸਿਸਟਮ ਰੈਡੀ ਹੋ ਕੇ ਪਹੁੰਚੂਗਾ, ਤੇ ਜਿੰਨਾ ਚਿਰ ਮਿਊਜ਼ਿਕ ਸਿਸਟਮ ਦੀ ਬਾਈ ਵਾਰੰਟੀ ਆ, ਓਨਾ ਚਿਰ ਆਪਾਂ ਉਹਦੇ ਰਿਸਪੌਂਸੀਬਲ ਆਪਾਂ ਰਵਾਂਗੇ, ਅਗਲੇ ਨੇ ਇਕੱਲੀ ਸੇਲ ਕਰਨੀ ਹੈ ਜੀ,
ਹੂੰ ਹਾਂ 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 ਠੀਕ ਹੈ, ਅਗਲੇ ਨੇ ਸੇਲ ਕਰਨੀ ਆ। ਮਤਲਬ ਇੱਕ ਅੱਡਾ ਬਣਾਉਣਾ ਗਾ, ਬੈਠਣਾ ਗਾ, ਸਾਰਾ ਤੁਹਾਡੇ ਕੋਲੋਂ ਜਮਾ ਕੰਪਨੀ ਵਾਂਗੂ ਮਨ ਪੈਕ ਹੋ ਕੇ ਜਾਣਾ ਸਿਸਟਮ।
ਬੈਠਣਾ ਬਸ, ਪੈਕ ਹੋ ਕੇ ਜਾਣਾ ਬਾਈ ਜੀ।
ਇਹ ਨਹੀਂ ਹੈਗਾ ਵੀ ਉਹਨੂੰ ਟਾਂਕਾ ਲਾਉਣਾ ਪਊ ਜਾਂ ਕੋਈ ਤਾਰ ਵੱਢਣੀ ਪਊ ਜਾਂ ਕੁਛ।
ਨਾ ਨਾ ਨਹੀਂ, ਉਹਨਾਂ ਨੇ ਸਿਰਫ ਦੋ ਹੀ ਤਾਰਾਂ ਲਾਉਣੀਆਂ ਹੁੰਦੀਆਂ ਨੇ, ਇੱਕ ਬੈਟਰੀ ਨਾਲ ਤੇ ਇੱਕ ਅਰਥ, ਅਦਰਵਾਈਜ਼ ਕੋਈ ਕੰਮ ਨਹੀਂ।
ਹਾਂ ਹਾਂ ਠੀਕ ਹੈ, ਅੱਛਾ, ਕੋਈ ਕੰਮ ਨਹੀਂ ਹੈ।
ਤੇ ਇਨ ਵਾਰੰਟੀ ਕੋਈ ਪ੍ਰੋਬਲਮ ਆਵੇ ਤਾਂ ਉਹ ਚੀਜ਼ ਆਪਾਂ ਨੂੰ ਆਊਗੀ, ਜਿਹੜੇ ਬੰਦੇ ਨੇ ਆਪਣੀ ਬ੍ਰਾਂਚ ਲੈਤੀ ਆ ਉਹਨੂੰ ਦਿੱਕਤ ਨਹੀਂ ਹੈਗੀ, ਉਹ ਗਰੰਟੀ ਆਪਾਂ ਦੇ ਰਹੇ ਹਾਂ ਸਰਵਿਸ।
ਹੂੰ ਹੂੰ ਉਹਨੂੰ ਦਿੱਕਤ ਨਹੀਂ ਆਊਗੀ। ਤੇ ਆਪਾਂ ਮਾੜਾ ਜਿਹਾ ਦਿਖਾ ਦਈਏ ਇੱਧਰ ਪੇਟੀਆਂ ਦਾ ਵੀ ਕਿੰਨਾ ਕੁ ਹੈਵੀ ਮਟੀਰੀਅਲ ਲਾਇਆ।
ਹਾਂਜੀ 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 ਹਾਂ, ਆਹ ਵੀ ਸਿਸਟਮ ਜਿਵੇਂ ਆਪਣੇ ਹਰਿਆਣੇ 'ਚ ਜਾ ਰਹੇ ਨੇ ਜੀ, ਇਹ ਰੈਡੀ ਕੀਤੇ ਹੋਏ ਨੇ।
ਅੱਛਾ ਠੀਕ ਹੈ, ਇਹ
ਹਾਂਜੀ, ਤੇ ਬਾਕੀ ਆਹ ਵੀ ਇੱਧਰ ਆਪਣਾ ਮਿਊਜ਼ਿਕ ਵਾਲਾ ਏਰੀਆ ਆ ਗਿਆ ਜੀ, ਇੱਥੇ ਪੇਟੀਆਂ ਵਗੈਰਾ।
ਠੀਕ ਆ।
ਇਹ ਤਾਂ ਹੈਵੀ ਤਾਂ ਤੁਸੀਂ ਐ ਮੰਨੋ ਵੀ
ਅੱਛਾ, ਸਾਰੇ ਕਿੰਨੇ ਤੋਂ ਕਿੱਥੋਂ ਕਿਹੜੀ ਇੰਚ ਤੋਂ ਸ਼ੁਰੂ ਹੋ ਜਾਂਦਾ ਆਪਣਾ ਇਹ?
ਆਪਣੇ ਕੋਲੇ ਬਾਈ ਜੀ ਆਮ 10 ਇੰਚੀ ਤੋਂ ਸਟਾਰਟ ਕਰ ਦਿੰਦੇ ਹਾਂ ਆਪਾਂ ਬਾਕਸ ਦੇ ਵਿੱਚ, ਤੇ ਉਹ ਜ਼ਿਆਦਾਤਰ ਜਿਹੜਾ ਮੈਂ ਮਤਲਬ ਆਪਣਾ ਸਿਸਟਮ ਚੱਲ ਰਿਹਾ ਉਹ 12 ਇੰਚੀ ਤੋਂ ਚੱਲਦਾ ਜੀ, ਬੇਸ ਵਾਲਾ ਸਿਸਟਮ ਜਿਹੜੇ ਮੇਰੇ ਵੱਧ ਚੱਲਦੇ ਨੇ 12 ਤੋਂ ਲੈ ਕੇ ਜੀ 18 ਤੱਕ ਜਿਹੜੇ ਵੀ ਹੈਗੇ ਨੇ।
ਠੀਕ ਹੈ, ਬਾਕਸ ਦੇ ਵਿੱਚ। ਹੂੰ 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 ਠੀਕ ਹੈ, 18 ਤੱਕ ਜਾਂਦੇ।
ਕਹਿਣ ਨੂੰ ਤਾਂ ਲੋਕ 22 ਇੰਚੀ ਵੀ ਕਹੀ ਜਾਂਦੇ ਆ ਜੀ।
ਹੁਣ ਜਿਵੇਂ ਆਹ ਚੀਜ਼ਾਂ ਆ ਜਾਂਦੀਆਂ ਬਾਈ, ਹੁਣ ਆਪਾਂ ਦੇਖ ਲਿਆ ਵੀ ਟਰੈਕਟਰ 'ਤੇ ਲਾਤਾ ਤਾਂ ਵੈਸੇ ਹਲਦਾ ਜੁਲਦਾ ਬਹੁਤ ਹੁੰਦਾ, ਇਹ ਤਾਂ ਨਹੀਂ ਹੈਗਾ ਵੀ ਇਹ ਉਖੜ ਜੂਗੀ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਤੁਸੀਂ ਆਹ ਦੇਖੋ ਪੂਰੀ, ਤੁਸੀਂ ਮੰਨ ਕੇ ਚੱਲੋ ਵੀ 0.75 ਇੰਚੀ ਪਲਾਈ ਜਾਂ ਨਿਊ ਵੁੱਡ ਦੇ ਵਿੱਚ ਪੇਟੀ ਬਣੀ ਹੋਈ ਹੈ ਸਾਰੀ।
ਹੂੰ
ਇਹਦੀ ਤੁਸੀਂ ਐਂ ਦੇਖੋ ਵੀ ਸੀਲ ਹੋਈ ਹੋਈ ਹੈ ਪੇਟੀ, ਚੰਗੀ ਤਰ੍ਹਾਂ ਸੀਲ ਕੀਤੀ ਹੋਈ ਆਪਣੀ ਪੇਟੀ, ਤੇ ਹੈਵੀ ਦੇ ਵਿੱਚ ਹੈ ਜੀ ਬਾਈ ਮਟੀਰੀਅਲ।
ਹੂੰ ਹੂੰ ਹੈਵੀ ਦੇ ਵਿੱਚ ਆ ਜਾਂਦੀ ਹੈ।
ਆਪਾਂ ਮਤਲਬ ਕੁਆਲਿਟੀ ਨਾਲ ਕਦੇ ਕੰਪਰੋਮਾਈਜ਼ ਨਹੀਂ ਕਰਦੇ ਜੀ, ਚਾਹੇ ਆਪਾਂ ਨੂੰ ਚੀਜ਼ 100 ਰੁਪਇਆ, 200 ਰੁਪਇਆ, 500 ਰੁਪਇਆ ਮਹਿੰਗੀ ਪੈ ਜੇ, ਲੇਕਿਨ ਕੁਆਲਿਟੀ ਨਾਲ ਕੰਪਰੋਮਾਈਜ਼ ਕਦੇ ਨਹੀਂ ਕਰਾਂਗੇ।
ਠੀਕ ਹੈ। ਹੂੰ ਜੇ ਵੀ ਮਿਊਜ਼ਿਕ ਸਿਸਟਮ ਵੀ ਕੋਈ ਬੰਦਾ ਲੈਣਾ ਚਾਹੁੰਦਾ ਗਾ, ਤੁਹਾਨੂੰ ਫੋਨ ਕਰਤਾ ਤਾਂ ਤੁਸੀਂ ਉੱਥੋਂ ਪਹੁੰਚਦਾ ਵੀ ਕਰ ਜਾਓਗੇ?
ਹਾਂਜੀ ਹਾਂਜੀ ਹਾਂਜੀ, ਜਿੱਥੇ ਨਾ, ਹਾਂ ਜਿਹਨੇ, ਹਾਂ ਬਸ ਧੰਨਵਾਦ ਤੁਹਾਡਾ ਬਾਈ ਜੀ, ਤੁਹਾਡੇ ਹੈ ਨਾ ਭੈਣ ਭਾਈਆਂ ਦੇ ਸਿਰ 'ਤੇ ਹੀ ਹੈ
ਵੀ ਆਉਣ ਦੀ ਤਾਂ ਲੋੜ ਨਹੀਂ, ਕੁਆਲਿਟੀ ਦਾ ਸਾਰਿਆਂ ਨੂੰ ਪਤਾ ਹੀ ਹੈ, ਚੈੱਕ ਕੀਤੀ ਹੋਈ ਹੈ, ਕਪਤਾਨ ਕਪਤਾਨ ਹੋਈ ਹੈ। ਹਾਂ ਤੇ ਇੱਕ ਵਾਰੀ ਫੇਰ ਆਪਣੀ ਲੋਕੇਸ਼ਨ ਦੱਸ ਦਈਏ ਇਹ ਬਾਈ।
ਲੋਕੇਸ਼ਨ ਹੈਗੀ ਹੈ ਜੀ ਆਪਣੀ ਪਿੰਡ ਕੋਟਪੁਰਾ, ਜ਼ਿਲ੍ਹਾ ਬਠਿੰਡਾ ਜੀ। ਬਠਿੰਡਾ ਤੋਂ ਮਾਨਸਾ ਰੋਡ ਤੇ ਆਪਣਾ ਸਥਿਤ ਹੈ ਪਿੰਡ। ਤੇ ਆਪਣੇ ਜਿਹੜੇ ਅਕਾਊਂਟ ਬਣੇ ਹੋਏ ਸੋਸ਼ਲ ਮੀਡੀਆ ਤੇ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਬਣੇ ਹੋਏ ਨੇ ਬਾਈ ਜੀ। ਚਾਹੇ ਤੁਸੀਂ ਇੰਸਟਾਗ੍ਰਾਮ ਚੈੱਕ ਕਰੋ, YouTube check ਕਰੋ, ਫੇਸਬੁੱਕ ਚੈੱਕ ਕਰੋ, ਤੇ ਨੰਬਰ ਹੈਗਾ ਆਪਣਾ 7009674735। ਇਹ ਤੇ ਤੁਸੀਂ ਕੋਈ ਵੀ ਇਨਕੁਆਇਰੀ ਕਰ ਸਕਦੇ ਹੋ।
ਹਾਂ, ਬਾਕੀ ਸਕਰੀਨ ਦੇ ਉੱਤੇ ਚੱਲੀ ਜਾਂਦਾ ਨੰਬਰ। ਕਿਸੇ ਵੀ ਚੀਜ਼ ਦੀ ਲੋੜ ਆ, ਜਿਹੜੀਆਂ ਚੀਜ਼ਾਂ ਦਿਖਾਤੀਆਂ ਤੁਹਾਨੂੰ, ਤੇ ਤੁਸੀਂ ਬਾਈ ਨਾਲ ਜ਼ਰੂਰ ਸੰਪਰਕ ਕਰਨਾ। ਲੈਣੇ ਆ ਚਾਹੇ ਨਾ ਲੈਣੇ ਆ, ਤਿਆਰ ਕਰਾਉਣਾ ਟਰੈਕਟਰ ਨਹੀਂ ਕਰਾਉਣਾ, ਇੱਕ ਵਾਰੀ ਗੇੜਾ ਜ਼ਰੂਰ ਮਾਰ ਜਾਓ, ਮੈਂ ਇਹ ਕਹੂੰਗਾ ਹਨਾ।
ਹਾਂਜੀ ਹਾਂਜੀ।
ਕੁਆਲਿਟੀ ਚੈੱਕ ਕਰ ਜਿਓ ਯਾਰ ਤੁਹਾਡਾ।
ਤੇ ਬਾਕੀ ਬਾਈ ਜਿਹਨੇ ਲੈਣਾ ਜਾਂ ਨਹੀਂ ਲੈਣਾ ਬਾਈ ਨੇ ਦੱਸ ਹੀ ਦਿੱਤੀ ਗੱਲ ਹਨਾ, ਕਿਉਂਕਿ ਆਪਾਂ ਉਹ ਮੇਨ ਕਿਸੇ ਨੂੰ ਬਾਹੋਂ ਫੜ ਕੇ ਜਿਵੇਂ ਕਹਿੰਦੇ ਨੇ ਮਾਰ ਕੇ ਖੀਰ ਨਹੀਂ ਖਵਾਉਂਦੇ।
ਹਾਂ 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 ਹਾਂ, ਆਪਾਂ ਤਾਂ ਕੁਆਲਿਟੀ ਦਿਖਾਉਣੀ ਆ ਵੀ ਆ ਯਾਰ।
ਹਾਂ, ਆਪਾਂ ਮਾਰ ਕੇ ਖੀਰ ਨਹੀਂ ਖਵਾਉਂਦੇ।
ਹੂੰ
ਬਾਈ ਅਮਰੀਕ ਦਾ ਨਾਮ ਲੈ ਦਿਓ ਯਾਰ ਵੀ ਬਾਈ ਦੀ ਵੀਡੀਓ ਦੇਖੀ ਸੀ ਅਸੀਂ, ਠੀਕ ਹੈ, ਬਾਈ ਦਾ ਨਾਮ ਲੈ ਦਿਓ। ਜਿੱਥੋਂ ਮਰਜ਼ੀ ਤੁਸੀਂ ਕੰਮ ਕਰਾਈ ਜਾਂਦੇ ਹੋ, ਮੈਥੋਂ ਜਿਹੜੀ ਇਨਕੁਆਇਰੀ ਲੈਣੀ ਆ ਤੁਸੀਂ, ਮੈਥੋਂ ਇਨਕੁਆਇਰੀ ਤੁਹਾਨੂੰ ਮੈਂ ਇੱਕ ਇੱਕ ਚੀਜ਼ ਦੱਸੂਗਾ ਵੀ ਆਹ ਚੀਜ਼ ਐਂ ਕਰਾ ਲਓ, ਆਹ ਚਾਹੇ ਤੁਸੀਂ ਟਰੈਕਟਰ ਰੀਸਟੋਰ ਕਰਾਈ ਜਾਂਦੇ ਹੋ, ਤੁਸੀਂ ਯਾਰ ਬਾਈ ਦਾ ਨਾਮ ਲੈ ਕੇ ਮੈਥੋਂ ਜਿਹੜੀ ਚੀਜ਼ ਦਾ ਮਰਜ਼ੀ ਭੇਤ ਲੈ ਲਓ।
ਹਾਂ ਹੂੰ ਹੂੰ ਹੂੰ
ਤੁਹਾਨੂੰ ਇਹ ਨਹੀਂ ਮੈਂ ਕਹੂੰਗਾ ਵੀ ਮੇਰੇ ਕੋਲੇ ਟਾਈਮ ਨਹੀਂ ਬਾਈ, ਮੈਂ ਗੱਲ ਨਹੀਂ ਦੱਸਦਾ ਵੀ ਜੇ ਤੁਸੀਂ ਮੇਰੇ ਤੋਂ ਕਰਾਉਣਾ ਤਾਂ ਹੀ ਦੱਸੂਗਾ।
ਹੂੰ ਹੂੰ
ਬਾਈ ਅਮਰੀਕ ਤੁਹਾਡਾ ਨਾਮ ਲੈ ਦੇਣਾ, ਜਿੱਥੋਂ ਮਰਜ਼ੀ ਕੰਮ ਕਰਾਉਣ ਕੋਈ ਚੱਕਰ ਨਹੀਂ।
ਹੂੰ ਸਹੀ ਹੈ, ਠੀਕ ਹੈ, ਓਕੇ।
ਆਪਣੇ ਤੋਂ ਜਿਹੜੀ ਚੀਜ਼ ਦੀ ਉਹਨਾਂ ਨੂੰ ਇਨਕੁਆਇਰੀ ਲੈਣੀ ਆ, ਆਪਾਂ ਇੱਕ ਇੱਕ ਚੀਜ਼ ਦੱਸਾਂਗੇ ਬਰੀਕੀ ਚ ਉਹਨਾਂ ਨੂੰ।
ਹੂੰ ਠੀਕ ਆ ਜੀ, ਧੰਨਵਾਦ ਮਿੱਤਰੋ, ਤੇ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।